ਮਤਲਬ ਟਰਨਿੰਗ ਪੁਆਇੰਟ ਕਿੱਥੋਂ ਆਇਆ?
ਟਰਨਿੰਗ ਪੁਆਇੰਟ ਇੱਦਾਂ ਆਉਣ ਲੱਗ ਜਾਂਦਾ ਵੀ ਜਦੋਂ ਮੇਰੇ ਫਾਦਰ ਸਾਹਿਬ ਦੀ ਇੱਕ ਵਾਰੀ ਹੈ ਨਾ, ਮੇਰੇ ਫਾਦਰ ਸਾਹਿਬ ਸੇਵਾਦਾਰ ਸੀ ਗੁਰਦੁਆਰਾ ਕਲਗੀਧਰ ਸਾਹਿਬ। ਇਸ ਟਾਈਮ ਤਾਂ ਉਹ ਹੈ ਨਹੀਂ ਕਿ ਦੋ ਸਾਲ ਹੋ ਗਏ ਉਹਨਾਂ ਨੂੰ ਐਕਸਪਾਇਰ ਹੋਇਆ ਨੂੰ।
ਹਾਂਜੀ
ਇੱਕ ਦਿਨ ਪ੍ਰੋਗਰਾਮ ਚੱਲ ਰਿਹਾ ਸੀ ਗੁਰਦੁਆਰੇ, ਉਹਨਾਂ ਨੇ ਸਰੋਪੇ ਕਿਸੇ ਨੂੰ ਪਾ ਰਹੇ ਸੀਗੇ ਤੇ ਉੱਥੇ ਹੀ ਪੰਜ ਸੱਤ ਪੰਜ ਸੱਤ ਦੁਕਾਨਾਂ ਛੱਡ ਕੇ ਸਾਡਾ ਆਫਿਸ ਬਣਾਇਆ ਹੁੰਦਾ ਸੀਗਾ।
ਹਾਂਜੀ ਹਾਂਜੀ।
ਅਸੀਂ ਉੱਥੇ ਬੈਠ ਕੇ ਸਿਸਟਮ ਬਾਪੂ ਦੀ ਗੱਡੀ ਦੇ ਉੱਤੇ ਹੀ ਮਤਲਬ ਆ ਕੇ ਇੱਕ ਤਰ੍ਹਾਂ ਦਾ ਵਿੱਚ ਵੱਜਿਆ, ਮਤਲਬ ਨੇੜੇ ਸੀ, ਥੋੜੀ ਜਿਹੀ ਸਪੀਡ ਤੇ ਸੀਗੀ ਵੀ ਉਹਦੇ ਉੱਤੇ ਹੀ ਕਰਕੇ ਵੋਮਟਿੰਗ ਵਗੈਰਾ ਕੀਤੀ ਆ।
ਹੂੰ ਹੂੰ। ਹਾਂਜੀ ਹਾਂਜੀ
ਤੇ ਮੇਰੇ ਪਾਪਾ ਹੁਣੀ ਪਤਾ ਨਹੀਂ ਕਿਵੇਂ ਨਾ ਕਿਵੇਂ ਕਰਕੇ ਮੈਨੂੰ ਘਰੇ ਲੈ ਕੇ ਗਏ ਆ।
ਹਾਂਜੀ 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 ਹਾਂਜੀ
ਉਸ ਤੋਂ ਲੈ ਕੇ ਆਇਆ, ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ ਵੀ ਉਹ ਦਾਦਾ ਵੀਹ ਵੀਹ ਹਜ਼ਾਰ ਰੁਪਏ ਏਦਾਂ ਫੜਾ ਕੇ ਗਏ ਨੇ ਵੀ ਤੂੰ ਸਾਈ ਲੈ ਲੈ, ਤੂੰ ਸਾਡੇ ਮੁੰਡੇ ਨੂੰ ਕੰਮ ਕਰਾਉਣਾ, ਜਿੱਦਾਂ ਮਰਜ਼ੀ ਕਰਾਉਣਾ।
ਹਾਂਜੀ।
ਇੱਕ ਬੰਦਾ ਉਹ ਸੀਗਾ ਹਨੀ, ਜਦੋਂ ਉਹਦਾ ਪਰਿਵਾਰ, ਜਦੋਂ ਅਸੀਂ ਆਪਣੇ ਮਹੱਲੇ ਚੋਂ ਨਿਕਲੇ ਯਾਰ।
ਇੱਕ ਭਾਜੀ ਸਵਾਲ ਪੁੱਛੂੰਗਾ, ਜਿੱਦਾਂ ਤੁਸੀਂ ਬੇਬਾਕ ਹੋ ਕੇ ਬੋਲਦੇ ਹੋ ਸੱਚ, ਅ ਕਦੇ ਡਰ ਨਹੀਂ ਲੱਗਿਆ ਹੈਗਾ ਕਦੇ ਫੈਮਿਲੀ ਨੂੰ, ਕਦੇ ਐਵੇਂ ਹੋਵੇ ਮੇਰੀ ਫੈਮਿਲੀ ਆ?
ਜੀ ਵੀ ਡਰ ਤਾਂ ਵੀਰੇ ਹੁਣ ਡਰ ਤਾਂ ਮੇਰਾ ਡਰ ਤਾਂ ਮੇਰਾ ਭਰਾ ਮੇਰੀ ਗੱਲ ਸੁਣ, ਹੁਣ ਇੱਕ ਬੇਦ ਸ਼ਰੀਕੇ ਬਾਈ ਦੀ ਮੈਂ ਕਿਸੇ ਦਾ ਫੋਨ ਫੜਿਆ ਸੀਗਾ, ਉਦੋਂ ਚੱਲਦਾ ਸੀਗਾ ਫੋਨ, ਦੇਖੀਆਂ ਵੀਡੀਓ ਕਿੰਨੀ ਚੱਲਣੀ ਆ।
ਐ- ਹਾਂਜੀ ਹਾਂਜੀ ਭਾਜੀ।
ਉਦੋਂ ਨਾ ਫੋਨ ਚੱਲਦਾ ਸੀਗਾ ਮੇਰੇ ਹਿਸਾਬ ਨਾਲ ਉਹ ਬਟਨਾਂ ਜਿਹੇ ਵਾਲਾ।
ਹੂੰ
ਮੈਂ ਕਿਹਾ ਚਾਚਾ ਦਿਖਾਈ ਮਾੜਾ ਜਿਹਾ, ਉਹ ਕਹਿੰਦਾ ਤੂੰ ਸਿੱਟ ਦੇਂਗਾ ਬਹੁਤ ਮਹਿੰਗਾ ਹੁੰਦਾ,
ਹੂੰ ਹੂੰ। ਅੱਛਾ,
ਤੂੰ ਸਿੱਟ ਦੇਂਗਾ ਬਹੁਤ ਮਹਿੰਗਾ ਹੁੰਦਾ। ਆ ਮਹਾਰਾਜ ਦੀ ਕਿਰਪਾ ਨਾਲ ਚਲੋ ਗੱਲ ਕਰਨੀ ਆ।
ਉਦੋਂ ਤੁਸੀਂ ਮਤਲਬ ਅਹ, ਕਿੱਡੇ ਕੁ ਸੀਗੇ?
ਉਦੋਂ ਡਰੱਗੀ ਸੀ ਆਪਾਂ ਪੂਰੇ ਵੀ ਐਟ ਪ੍ਰੈਜ਼ੈਂਟ।
ਅਡਲਟ ਸੀ? ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅ, ਅੱਜ ਅਸੀਂ ਪਹੁੰਚੇ ਹਾਂ ਵੀਰ Honey Sethi ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਨੂੰ ਤੇ ਤੁਹਾਡੀ ਟੀਮ ਨੂੰ welcome ਇੱਥੇ ਆਇਆਂ the.
ਹਾਂਜੀ, thank You ਵੀਰੇ। ਤੇ ਬਾਈ ਜੀ ਕੋਈ ਨਾਮ ਦੇ ਮੁਹਤਾਜ ਨਹੀਂ, ਦੱਸਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਵੀ ਬਾਈ ਕੌਣ ਨੇ।
ਨਹੀਂ ਨਹੀਂ ਨਹੀਂ,
ਬਾਈ ਨੂੰ ਸਾਰੇ ਲੋਕ ਭਲੀ ਭਾਤੀ ਜਾਣਦੇ ਨੇ। ਬਾਈ ਜੀ ਨੇ ਅ, ਅ, ਪਿੰਡਾਂ ਦੇ ਵਿੱਚ ਕਈ ਪਰਿਵਾਰਾਂ ਨੂੰ ਸੇਵਾ ਲਾਈ ਹੈ, ਅ, ਕਈਆਂ ਨੂੰ ਦਵਾਈਆਂ ਦੀ ਸੇਵਾ ਲਾਈ ਹੋਈ ਹੈ। ਉੱਦਾਂ ਵੀ ਇਹ ਵੈਲਫੇਅਰ ਦੇ ਕਾਫੀ ਕੰਮ ਕਰਦੇ ਰਹਿੰਦੇ ਨੇ। ਭਾਜੀ ਇੱਕ ਸਵਾਲ ਤੁਹਾਨੂੰ ਇਹ ਪੁੱਛਿਆ ਜਾਵੇ।
ਪਹਿਲੀ ਗੱਲ ਆ ਤੁਸੀਂ ਇਹ ਤਾਂ ਮੈਂ ਤੁਹਾਨੂੰ ਵੀਡੀਓ ਤੁਹਾਡੇ ਦੇਖਣਾ ਚਾਹੂੰਗਾ, ਜਿਹੜੀ ਤੁਹਾਡੀ ਵੀਡੀਓ ਚੱਲੂਗੀ ਵੀ ਆਪਾਂ ਪਹਿਲਾਂ ਵੀ ਗੱਲ ਹੋਈ ਸੀ, ਜੋ ਤੁਹਾਡੇ ਦਿਲ ਚ ਆਉਂਦਾ ਉਹ ਪੁੱਛੋ ਫਲੂਐਂਟਲੀ, ਕੋਈ ਐ ਨਹੀਂ ਵੀ ਏਦਾਂ ਆਹ ਪੁੱਛਣਾ ਨਹੀਂ ਪੁੱਛਣਾ, ਜੋ ਮਰਜ਼ੀ ਪੁੱਛੋ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਹਾਂਜੀ
ਤੇ ਆਹੀ ਲਾਈਨ ਮੈਂ ਤੁਹਾਡੀ ਵੀਡੀਓ 'ਚ ਦੇਖਣਾ ਚਾਹੁੰਦਾ, ਬਸ ਹੁਣ ਤੁਸੀਂ ਜੋ ਮਰਜ਼ੀ ਪੁੱਛ ਲਓ।
ਹਾਂਜੀ। ਭਾਜੀ ਪਹਿਲਾਂ ਇਹ ਗੱਲ ਦੱਸੋ ਤੁਸੀਂ, ਅਹ, ਕਿਉਂਕਿ ਮੋਸਟਲੀ ਸਾਡੀ ਵੀਡੀਓਜ਼ ਨਸ਼ੇ ਦੇ ਉੱਤੇ ਹੁੰਦੀ, ਤੁਸੀਂ ਨਸ਼ੇ ਦੀ ਦਲਦਲ ਚੋਂ ਕਿੱਦਾਂ ਬਾਹਰ ਆਏ, ਕਿੱਦਾਂ ਆਪਣੇ ਆਪ ਨੂੰ ਮੋਟੀਵੇਟ ਮੋਟੀਵੇਟ ਕੀਤਾ, ਤੁਸੀਂ ਸਾਡੇ ਦਰਸ਼ਕਾਂ ਨੂੰ ਪਲੀਜ਼ ਦੱਸੋਗੇ?
ਬਿਲਕੁਲ ਬਿਲਕੁਲ। ਇਹ ਬਹੁਤ ਪਹਿਲਾਂ ਦੀ ਮਤਲਬ ਮੇਰੀ ਏਜ ਇਸ ਟਾਈਮ ਤੀਹ ਇਕੱਤੀ ਸਾਲ ਦੀ ਹੈਗੀ ਆ। ਦੋ ਹਜ਼ਾਰ ਨੌ ਤੋਂ ਲੈ ਕੇ ਚੌਦਾਂ ਤੱਕ ਸ਼ਾਇਦ ਹੀ ਕੋਈ ਸਿਸਟਮ ਹੋਵੇ ਨਸ਼ੇ ਵਾਲਾ ਜਿਹੜਾ ਅਸੀਂ ਨਾ ਕੀਤਾ ਹੋਵੇ, ਹਨਾ।
ਹਾਂਜੀ ਭਾਜੀ।
ਜਦੋਂ ਵੈਸੇ ਤਾਂ ਅੱਜ ਕੱਲ੍ਹ ਵੀ ਆਹੀ ਹਾਲ ਹੈ ਚਿੱਟੇ ਚੁੱਟੇ ਦਾ, ਇਹੀ ਚੀਜ਼ਾਂ ਚੱਲਦੀਆਂ ਰਹਿਣੀਆਂ ਨੇ।
ਹਾਂਜੀ
ਮੇਰੇ ਹਿਸਾਬ ਨਾਲ ਵੀ ਕਿਸੇ ਸਰਕਾਰ ਦੇ ਵੱਸ ਦੀ ਇਹ ਗੱਲ ਹੈ ਨਹੀਂ ਗੀ, because ਇਹ ਬੜੀ ਈਜ਼ੀ ਮਨੀ ਹੈ।
ਹਾਂਜੀ
ਕੋਈ ਵੀ ਬੰਦਾ ਚਾਹੁੰਦਾ ਹੈ ਵੀ ਮੈਂ ਪੈਸੇ ਕਮਾਉਣੇ ਆ, ਉਹ ਇਹ ਜਿਹੜਾ ਬੰਦੇ ਨੂੰ ਇਨਸਾਨੀਅਤ ਨਾਲ ਨਾ ਪਿਆਰ ਹੋਵੇ, ਉਹ ਆਹ ਚੀਜ਼ ਕਰਨੀ ਸ਼ੁਰੂ ਕਰ ਦਿੰਦਾ ਵੀ ਬਿੱਟ ਫੜਾਈ ਪੰਜ ਸੌ ਲੈ ਲੈ, ਬਿੱਟ ਫੜਾਈ ਆਹ ਕੀਤਾ ਉਹ ਕੀਤਾ, ਹਨਾ।
ਹਾਂਜੀ ਭਾਜੀ।
ਸੋ ਬਹੁਤ ਕੁਛ ਉਜਾੜਿਆ ਇਹਦੇ ਵਿੱਚ, ਹਨਾ।
ਹਾਂਜੀ।
ਮੋਟੀਵੇਟ ਤਾਂ ਐਂ ਆ ਬਈ, ਜਦੋਂ ਹੁਣ ਕਦੇ ਬੰਦੇ ਨੂੰ ਬੇਇੱਜ਼ਤੀ ਕਿਸੇ ਨੂੰ ਫੀਲ ਹੋਵੇ, ਟਰਨਿੰਗ ਪੁਆਇੰਟ ਇੱਦਾਂ ਆਉਣ ਲੱਗ ਜਾਂਦਾ ਵੀ ਜਦੋਂ ਮੇਰੇ ਫਾਦਰ ਸਾਹਿਬ ਦੀ ਇੱਕ ਵਾਰੀ ਹੈ ਨਾ, ਮੇਰੇ ਫਾਦਰ ਸਾਹਿਬ ਸੇਵਾਦਾਰ ਸੀ ਗੁਰਦੁਆਰਾ ਕਲਗੀਧਰ ਸਾਹਿਬ, ਇਸ ਟਾਈਮ ਤਾਂ ਉਹ ਹੈ ਨਹੀਂ ਕਿ ਦੋ ਸਾਲ ਹੋ ਗਏ ਉਹਨਾਂ ਨੂੰ ਐਕਸਪਾਇਰ ਹੋਇਆ ਨੂੰ।
ਮਤਲਬ ਟਰਨਿੰਗ ਪੁਆਇੰਟ ਕਿੱਥੋਂ ਆਇਆ? ਹਾਂਜੀ।
ਇੱਕ ਦਿਨ ਪ੍ਰੋਗਰਾਮ ਚੱਲ ਰਿਹਾ ਸੀ ਗੁਰਦੁਆਰੇ, ਉਹਨਾਂ ਨੇ ਸਰੋਪੇ ਕਿਸੇ ਨੂੰ ਪਾ ਰਹੇ ਸੀਗੇ ਤੇ ਉੱਥੇ ਹੀ ਪੰਜ ਸੱਤ ਪੰਜ ਸੱਤ ਦੁਕਾਨਾਂ ਛੱਡ ਕੇ ਸਾਡਾ ਆਫਿਸ ਬਣਾਇਆ ਹੁੰਦਾ ਸੀਗਾ, ਅਸੀਂ ਉੱਥੇ ਬੈਠ ਕੇ ਸਿਸਟਮ ਕਰਦੇ ਰਹਿੰਦੇ ਸੀਗੇ।
ਹਾਂਜੀ। ਹਾਂਜੀ।
ਤੇ ਉੱਧਰੋਂ ਕੰਨਾਂ 'ਚ ਆਵਾਜ਼ ਪੈ ਰਹੀ ਸੀਗੀ ਵੀ ਇੱਧਰੋਂ ਸਰਦਾਰ ਕੁਲਵੀਰ ਸਿੰਘ ਜੀ ਐਂ ਕਰਨਗੇ, ਉੱਧਰੋਂ ਹੀ ਮੈਂ ਮੈਂ ਫਾਦਰ ਸਾਹਿਬ ਦਾ ਨਾਮ ਲੈ ਰਹੇ ਸੀਗੇ ਤੇ ਮੇਰੀ ਮੰਮੀ ਪਾਪਾ ਨੂੰ ਇਸ਼ਾਰੇ ਨਾਲ ਕਹਿ ਰਹੀ ਸੀ ਵੀ ਉਹ ਆਇਆ ਨਹੀਂ ਹਜੇ ਤੱਕ।
ਓਕੇ। ਹਾਂਜੀ, ਫਾਦਰ ਸਾਹਿਬ ਦਾ ਨਾਮ ਆ। ਹਾਂ। ਹਾਂਜੀ।
ਨਸ਼ੇੜੀ ਬੰਦੇ ਦਾ ਭਾਜੀ ਇੱਦਾਂ ਹੀ ਹੁੰਦਾ ਵੀ ਅਗਲਾ ਲੱਭਦਾ ਰਹਿੰਦਾ, ਆਇਆ ਨਹੀਂ, ਆਹ ਨਹੀਂ ਹੋਇਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਸੋ ਉਹਨਾਂ ਨੂੰ ਟੈਨਸ਼ਨ ਹੋਣੀ, ਦਸ ਕੁ ਵਜੇ ਉਹ ਬਾਹਰ ਨਿਕਲੇ ਵੀ ਮੈਂ ਆਪਣੇ ਬਾਪੂ ਦੀ ਗੱਡੀ ਦੇ ਉੱਤੇ ਹੀ ਮਤਲਬ ਆ ਕੇ ਇੱਕ ਤਰ੍ਹਾਂ ਦਾ ਵਿੱਚ ਵੱਜਿਆ, ਮਤਲਬ ਨੇੜੇ ਸੀ, ਥੋੜ੍ਹੀ ਜਿਹੀ ਸਪੀਡ 'ਤੇ ਸੀਗੀ ਵੀ ਉਹਦੇ ਉੱਤੇ ਹੀ ਕਰਕੇ ਵੋਮਟਿੰਗ ਵਗੈਰਾ ਕੀਤੀ ਆ।
ਹੂੰ। ਹੂੰ। ਹਾਂਜੀ ਹਾਂਜੀ।
ਅਤੇ ਮੇਰੇ ਪਾਪਾ ਹੁਣੀ ਪਤਾ ਨਹੀਂ ਕਿਵੇਂ ਨਾ ਕਿਵੇਂ ਕਰਕੇ ਮੈਨੂੰ ਘਰੇ ਲੈ ਕੇ ਗਏ ਆ।
ਹਾਂਜੀ ਹਾਂਜੀ। ਹਾਂਜੀ।
ਉਸ ਤੋਂ ਬਾਅਦ ਉੱਥੇ ਮੇਰੇ ਜਦੋਂ ਪਾਪਾ ਨੇ ਪੱਗ ਲਾ ਕੇ ਰੱਖੀ ਆ ਨਾ ਵੀ ਅੱਜ ਤੋਂ ਬਾਅਦ ਨਹੀਂ ਯਾਰ ਮੈਂ ਜਾਣਾ, ਮੇਰੀ ਪ੍ਰਧਾਨਗੀ ਦਾ ਕਾਹਦਾ ਫਾਇਦਾ ਜਦ ਮੇਰੇ ਕੋਲ ਮੇਰਾ ਮੁੰਡਾ ਹੀ ਨਹੀਂ ਸੁਧਰਦਾ।
ਹਾਂਜੀ। ਹਾਂਜੀ। ਹਾਂਜੀ।
ਉਹ ਮੈਂ ਸਮਝਦਾ ਵੀ ਜੇ ਮੈਂ ਅੱਜ ਪਿੱਛੇ ਮੁੜ ਕੇ ਦੇਖਦਾ ਤਾਂ ਉਹ ਮੇਰੇ ਲਾਈਫ ਦੇ ਵਿੱਚ ਇੱਕ ਧੱਕਾ ਲੱਗਿਆ ਵੀ ਮੇਰਾ ਪਿਓ ਜਿਹੜਾ ਰੋਜ਼ ਗੁਰਦੁਆਰੇ ਜਾਂਦਾ ਹੈ ਨਾ, ਸਾਰਾ ਕੁਛ ਕਰਦਾ ਸੀਗਾ, ਅਤੇ ਉਹ ਮੇਰੇ ਇੰਨੇ ਬੈਡ ਕਰੈਕਟਰ ਕਰਕੇ ਜਾਂ ਨਸ਼ੇ ਕਰਕੇ ਵੀ ਉਹ ਇੰਨਾ ਫਰਸਟ੍ਰੇਟ ਹੋ ਗਿਆ ਵੀ ਉਹ ਬੰਦੇ ਦੇ ਮੂੰਹ ਚੋਂ ਇਹ ਲਫ਼ਜ਼ ਨਿਕਲਿਆ ਜਿਹੜਾ ਸਵੇਰੇ ਸ਼ਾਮ ਗੁਰਦੁਆਰੇ ਜਾਂਦਾ ਸੀ ਵੀ ਯਾਰ ਮੈਂ ਗੁਰਦੁਆਰੇ ਹੀ ਨਹੀਂ ਜਾਣਾ।
ਹਾਂਜੀ ਭਾਜੀ। ਕਰੈਕਟਰ ਕਰਕੇ।
ਸੋ ਸ਼ਾਇਦ ਮੈਨੂੰ ਲੱਗਿਆ ਵੀ ਬੇਇੱਜ਼ਤੀ ਫੀਲ ਹੋਣੀ ਚਾਹੀ, ਫੀਲ ਫੀਲ ਬੰਦਾ ਫੀਲ ਕਰਨ ਵਾਲਾ ਹੋਣਾ ਚਾਹੀਦਾ ਹੈ ਨਾ।
ਉਹ। ਹਾਂਜੀ। ਫੀਲ ਮਨ ਦਿਲ ਤੇ ਲਾ ਗਏ ਉਹ।
ਹੁਣ ਸਾਡੇ ਨਾਲ ਇੱਕ ਬੰਦਾ ਸੀਗਾ, ਅਸੀਂ ਹੁਣ ਇੱਥੇ ਘੁੰਮਣ ਗਏ ਸੀਗੇ ਇੱਥੇ ਆਪਣਾ ਗੁਰਦਾਸਪੁਰ ਦਾ ਵਾ, ਉਹ ਸਾਡੇ ਨਾਲ ਦਸ ਦਿਨ ਘੁੰਮੀ ਗਿਆ।
ਹਾਂਜੀ ਭਾਜੀ। ਹਾਂਜੀ। ਹਾਂਜੀ।
ਬਾਈ ਤੁਸੀਂ ਮੰਨੋਗੇ ਉਹਨੇ ਨਸ਼ਾ ਕੋਈ ਨਹੀਂ ਕੀਤਾ ਉਹ, ਪਰ ਉਹ ਹੁਣ ਵੀ ਸੈਂਟਰ 'ਚ ਹੈ।
ਹਾਂਜੀ ਭਾਜੀ।
ਬਾਈ ਆਪਣੇ ਮਨ ਖੜਾਉਣ ਦੀਆਂ ਗੱਲਾਂ ਨੇ, ਕੋਈ ਏਡੀ ਵੱਡੀ ਗੱਲ ਨਹੀਂ। ਜਿਵੇਂ ਤੁਸੀਂ ਜੇ ਤੁਸੀਂ ਕਹੋ ਵੀ ਤੋੜ ਨਹੀਂ ਲੱਗਣੀ, ਹੁਣ ਨਹੀਂ ਸਵਾਦ ਲੈਣੀ ਹੈ ਨਾ, ਜੇ ਕੋਈ ਆਪਾਂ ਗੱਡੀ ਲੈ ਜੀਭ ਦੇ ਸਵਾਦ ਨੇ, ਜਾਂ ਮੰਨ ਲਓ ਆਪਣਾ ਜੇ ਹੁਣ ਤੁਸੀਂ ਲੱਗ ਗਏ ਜਾਂ ਤੁਸੀਂ ਫਸ ਗਏ, ਛੱਡਣਾ ਵੀ ਤਾਂ ਯਾਰ ਤੁਸੀਂ ਆ, ਸਵਾਦ ਤੁਸੀਂ ਲਓ ਤੋੜ ਮੈਂ ਕੱਟਾਂ, ਇੱਦਾਂ ਤਾਂ ਹੋ ਨਹੀਂ ਸਕਦਾ, ਠੀਕ ਹੈ।
ਹਾਂਜੀ। ਬਿਲਕੁਲ, ਜੀਭ ਦੇ ਸਵਾਦ ਨੇ ਭਾਜੀ। ਹਾਂਜੀ। ਨਹੀਂ ਹੋ ਸਕਦਾ।
ਜਿਹਨੇ ਬੰਦੇ ਨੇ ਸਵਾਦ ਲਿਆ, ਜੇ ਝੂਟੇ ਲਏ ਨੇ ਮੰਨ ਲਓ, ਸਵਾਦ ਤਾਂ ਕਾਹਦਾ, ਜ਼ਿੰਦਗੀ ਤਬਾਹ ਹੈ। ਪਰ ਜਿਹੜਾ ਬੰਦਾ ਡਰੱਗੀ ਆ, ਐਡਿਕਟਡ ਆ, ਉਹਨੂੰ ਲੱਗਦਾ ਵੀ ਮੈਂ ਸਵਾਦ ਲੈ ਰਿਹਾ, ਠੀਕ ਹੈ।
ਹਾਂਜੀ। ਹਾਂਜੀ।
ਜਦੋਂ ਅਸੀਂ ਨਸ਼ਾ ਕਰਦੇ ਸੀ ਉਦੋਂ ਇਹ ਸੋਚਦੇ ਸੀ ਇਹ ਤਾਏ ਚਾਚਿਆਂ ਦੇ ਮੁੰਡੇ ਜਾਂ ਬਿਜ਼ਨਸਮੈਨ ਸੀਗੇ ਸਾਰੇ, ਅਸੀਂ ਇਹ ਦੇਖਦੇ ਸੀ ਵੀ ਯਾਰ ਇਹਨਾਂ ਨੇ ਜ਼ਿੰਦਗੀ 'ਚ ਕੀ ਦੇਖਿਆ।
ਹਾਂਜੀ ਭਾਜੀ, ਇੱਕ ਨਾ ਇੰਟਰਪਟ ਕਰੂੰਗਾ, ਜਿਵੇਂ ਤੁਸੀਂ ਬਿਜ਼ਨਸਮੈਨ ਕਿਹਾ, ਤੁਸੀਂ ਮਤਲਬ ਮੁੰਡਿਆਂ ਨੂੰ ਇੰਸਪਾਇਰ ਤਾਂ ਕਰਦੇ ਹੀ ਕਰਦੇ ਹੋ, ਤੁਸੀਂ ਨਾਲ ਇਹ ਵੀ ਕਹਿੰਦੇ ਹੋ ਵੀ ਜੇ ਤੁਹਾਡੇ ਕੋਲ ਇੰਨੇ ਪੈਸੇ ਨੇ ਮੈਂ ਤੁਹਾਡਾ ਬਿਜ਼ਨਸ ਕਰਾ ਕੇ ਦਊਂਗਾ।
ਜੀ ਜੀ ਜੀ
ਮਤਲਬ ਇਹ ਬਹੁਤ ਵੱਡੀ ਗੱਲ ਆ।
ਬਈ ਇਸ ਟਾਈਮ ਵੀ ਤੁਸੀਂ ਡਾਇਰੈਕਟਲੀ ਇਨਡਾਇਰੈਕਟਲੀ ਮੈਂ ਪੰਜਾਹ ਕੁ ਮੁੰਡਿਆਂ ਦੇ ਨਾਲ ਜੁੜਿਆ ਹੋਇਆ ਜਿਨ੍ਹਾਂ ਨੂੰ ਮੈਂ ਮਾਲ ਪ੍ਰੋਵਾਈਡ ਕਰਦਾ, ਠੀਕ ਹੈ, ਸ਼ੂਜ਼ ਦਾ।
ਜਣਾ ਖਾਣਾ। ਹੂੰ।
ਤੇ ਹੋਰ ਹੁਣ ਆਹ ਜਦੋਂ ਅਸੀਂ ਆ ਐਗਜ਼ੀਬਿਸ਼ਨ ਵਗੈਰਾ ਸੇਲ ਲਗਾਈ ਸੀ, ਇਸ ਤੋਂ ਮੇਰੇ ਤਾਂ ਘੱਟੋ ਘੱਟ ਅੱਠ ਤੋਂ ਦਸ ਮੁੰਡੇ ਉਹਦੇ ਘਰ ਦੇ ਮੈਨੂੰ ਲੈ ਕੇ ਆਏ। ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ ਵੀ ਉਹ ਦਾਦਾ ਵੀਹ ਵੀਹ ਹਜ਼ਾਰ ਰੁਪਏ ਇੱਦਾਂ ਫੜਾ ਕੇ ਗਏ ਨੇ ਵੀ ਤੂੰ ਸਾਈ ਲੈ ਲੈ, ਤੂੰ ਸਾਡੇ ਮੁੰਡੇ ਨੂੰ ਕੰਮ ਕਰਾਉਣਾ ਜਿੱਦਾਂ ਮਰਜ਼ੀ ਕਰਾਉਣਾ।
ਹਾਂਜੀ।
ਇੱਕ ਬੰਦਾ ਉਹ ਸੀਗਾ ਨਹੀਂ, ਜਦੋਂ ਉਹਦਾ ਪਰਿਵਾਰ, ਜਦੋਂ ਅਸੀਂ ਆਪਣੇ ਮੁਹੱਲੇ ਚੋਂ ਨਿਕਲਦੇ ਜਾਂ ਰਿਸ਼ਤੇਦਾਰੀ ਚੋਂ ਨਿਕਲਦੇ ਸੀਗੇ, ਉਹ ਸਾਨੂੰ ਬੁਲਾਉਣਾ ਵੀ ਚੰਗਾ ਨਹੀਂ ਸਮਝਦੇ ਸੀ।
ਹਾਂਜੀ। ਹਾਂਜੀ।
ਜਾਂ ਮੰਨ ਲਓ ਨੇਬਰਸ ਵਗੈਰਾ ਇਹ ਗੱਲ ਕਹਿੰਦੇ ਯਾਰ ਇਹਨਾਂ ਲਈ ਘੁੰਮਣਾ।
ਹਾਂਜੀ।
ਹਾਂਜੀ,
ਇੱਕ ਬੰਦਾ ਉਹ ਹੈ ਜਦੋਂ ਅੱਜ ਤੋਂ ਪੰਜਾਹ ਕਿਲੋਮੀਟਰ ਸੌ ਕਿਲੋਮੀਟਰ ਦੇ ਲੋਕ ਆ ਕੇ ਇਹ ਗੱਲ ਇੰਨਾ ਯਕੀਨ ਦਿਵਾਉਂਦੇ ਨੇ ਵੀ ਤੂੰ ਸਾਡੇ ਮੁੰਡੇ ਨੂੰ ਕੰਮ ਕਰਾਉਣਾ, ਜੋ ਤੂੰ ਰੇਟ ਲਾਤਾ ਉਹ ਠੀਕ ਆ, ਬਸ ਇੱਕ ਵਾਰੀ ਇਹਨੂੰ ਕੰਮ ਕਰਾ ਦੇ।
ਆਹੀ ਗੱਲਾਂ ਭਾਜੀ ਤੁਹਾਡੀਆਂ ਸਾਨੂੰ ਇੰਸਪਾਇਰ ਕਰਕੇ ਲੈ ਕੇ ਆਈਆਂ ਨੇ ਤੁਹਾਡੇ ਤੱਕ।
ਐ ਬਸ ਇੱਕ ਸਰੀਰ ਦੇ ਪੱਖੋਂ, weight ਵਾਲੇ ਪੱਖੋਂ, ਬਾਕੀ ਸਾਰਾ ਕੁਝ ਓਕੇ ਸਾਡਾ।
ਹਾਂ, ਨਹੀਂ ਨਹੀਂ ਭਾਜੀ, ਜ਼ਰੂਰੀ ਨਹੀਂ ਹੈਗਾ weight ਵੂਟ, ਇਹ ਤਾਂ ਬੰਦੇ ਦੀਆਂ ਚੰਗਿਆਈਆਂ ਹੋਣੀਆਂ ਚਾਹੀਦੀਆਂ ਨੇ।
ਹਾਂ, ਇਹ ਵੀ ਗੱਲ ਹੈ, ਚਲੋ ਕੋਈ ਬੰਦੇ ਨੂੰ ਪ੍ਰੋਬਲਮਸ ਵੀ ਹੁੰਦੀਆਂ ਨੇ ਕੋਈ।
ਤੁਸੀਂ ਕਿੰਨੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਹੋ ਇਹ?
ਪ੍ਰਭਾਵਿਤ ਇਹ ਹੈ ਬਾਈ ਜੀ, ਜਿਹੜੀ ਆਪਣਾ ਪੈਲ ਵਾਲਾ ਸਟੋਰ ਹੈ, ਠੀਕ ਹੈ, ਉਹ ਇੱਕ ਡਰੱਗੀ ਦਾ ਸਟੋਰ ਵੱਜਦਾ ਸੀ ਉੱਥੇ, ਸ਼ਾਇਦ ਹੀ ਕੋਈ ਆਉਣ ਨੂੰ ਸਹੀ ਚੰਗਾ ਨਹੀਂ ਸਮਝਦਾ ਸੀ।
ਹਾਂਜੀ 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 ਹਾਂਜੀ
ਬਟ ਅੱਜ ਦੇ ਹਾਲਾਤ ਇਹ ਹੈ ਵੀ ਮੇਰੇ ਨਾਲ ਵੀਹ ਤੋਂ ਪੱਚੀ ਮੁੰਡੇ ਕੁੜੀਆਂ ਨੇ।
ਹਾਂਜੀ
ਕੋਈ ਵੀ ਐਦਾਂ ਦਾ ਇੰਡੀਆ ਛੱਡੋ ਤੁਸੀਂ, ਅਬਰੋਡ ਦਾ ਵੀ ਕੋਈ ਐਦਾਂ ਦਾ ਦੇਸ਼ ਨਹੀਂ ਆਉਣਾ, ਚਾਹੇ ਕੋਈ ਬੰਦਾ ਮੈਸੇਜ ਕਰ ਦੇ ਤੇ ਵੀ ਆਹ ਕੰਟਰੀ ਦੀ ਮੈਨੂੰ ਟਰੈਕਿੰਗ ਆਈਡੀ ਕੱਢ ਕੇ ਦੇ, ਮੈਂ ਦੇ ਦੂੰਗਾ।
ਹਾਂਜੀ ਹਾਂਜੀ।
ਮੇਰੇ ਕੋਲ ਪੱਚੀ ਹਜ਼ਾਰ ਟਰੈਕਿੰਗ ਆਈਡੀ ਪਈ ਹੈ, ਪੱਚੀ ਹਜ਼ਾਰ, ਉਹ ਵੀ ਪਿੰਡ 'ਚ ਬੈਠ ਕੇ। ਪੈਲ ਉਰੇ ਆਏ ਨੂੰ ਤਾਂ ਮੈਨੂੰ ਛੇ ਸੱਤ ਮਹੀਨੇ ਹੋਏ ਨੇ, ਪਿੰਡ 'ਚ ਬੈਠ ਕੇ ਪੈਲ ਸ਼ਾਇਦ ਹੀ ਕਈ ਬੰਦਿਆਂ ਨੂੰ ਪਤਾ ਹੋਵੇ ਵੀ ਪੈਲ ਕਿੱਥੇ ਹੈ ਕਿੱਥੇ ਨਹੀਂ।
ਬਾ ਕਮਾਲ ਆ ਭਾਜੀ। ਭਾਜੀ ਇੱਕ ਨਾ ਜਦੋਂ ਤੁਹਾਡੀ ਪਹਿਲੀ ਸਭ ਤੋਂ ਪਹਿਲੀ ਵੀਡੀਓ ਦੇਖੀ ਸੀ ਮੈਂ, ਕਿਸੇ ਭੈਣ ਦੇ ਹੱਕ ਦੇ ਵਿੱਚ ਤੁਸੀਂ ਬੋਲੇ ਸੀ, ਉਦੋਂ ਮੈਂ ਕੈਨੇਡਾ ਸੀਗਾ ਤੇ ਮੈਂ ਸਰੀ ਰਹਿੰਦਾ ਹੁੰਦਾ ਸੀ ਉਦੋਂ, ਤੇ ਮੈਂ ਪਹਿਲੀ ਵਾਰੀ ਤੁਹਾਡੀ ਵੀਡੀਓ ਦੇਖੀ।
ਜਦੋਂ ਓਕੇ ਓਕੇ ਓਕੇ
ਮੈਂ ਉਦੋਂ ਮੈਂ ਮਤਲਬ ਆਪਣੀ ਵਾਈਫ ਨਾਲ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਵੀ ਇਹ ਬੰਦਾ ਬਹੁਤ ਘੈਂਟ ਆ ਵੀ।
ਜੀ, ਉਹ ਕੁੜੀਆਂ ਨਾਲ ਧੱਕਾ ਹੋਇਆ ਸੀਗਾ।
ਹਾਂਜੀ, ਉਹਦੇ ਬਾਰੇ ਕੁਝ ਦੱਸੋਗੇ ਕੀ ਗੱਲ ਹੋਈ?
ਉਹ ਉਹਦੇ ਬਾਰੇ ਇਹ ਸੀਗਾ ਜੀ ਬਾਈ, ਇੱਕ ਦੋ ਪੱਤਰਕਾਰ ਸੀਗੇ ਸਾਡੇ ਏਰੀਏ ਦੇ ਵਿੱਚ ਹਨਾ, ਵੀ ਚਲੋ ਉਹਨਾਂ ਨੇ ਉਹ ਪਰਿਵਾਰ ਤੋਂ ਪੈਸੇ ਮੰਗੇ ਸੀ ਵੀਡੀਓ ਕਰਨ ਦੇ, ਪਰ ਉਹਨਾਂ ਦਾ ਨਾ ਜਿਹੜਾ ਜਵਾਈ ਸੀਗਾ, ਉਹਨਾਂ ਦੀ ਦੋ ਜਣੇ ਦੀ ਉੱਥੇ ਮੌਤ ਹੋਈ ਸੀਗੀ।
ਹਾਂਜੀ ਭਾਜੀ।
ਇੱਕ ਤਾਂ ਉਹਨਾਂ ਦੇ ਗਰਭ 'ਚ ਪਲਦੇ ਬੱਚੇ ਦੀ ਭੈਣ ਦੇ, ਤੇ ਇੱਕ ਭੈਣ ਨੇ ਆਪ ਫਾਂਸੀ ਲੈ ਲਈ ਸੀ, ਲੁਧਿਆਣੇ ਦੀ ਗੱਲ ਹੈ ਇਹ।
ਓਕੇ ਭਾਜੀ। ਹਾਂਜੀ ਭਾਜੀ।
ਕਵਰੇਜ ਉਹ ਚੀਜ਼ ਦੀ ਹੋਈ ਨਹੀਂ ਹੈਗੀ, ਠੀਕ ਹੈ।
ਓਕੇ।
ਉਹਨੂੰ ਅਸੀਂ ਕਵਰ ਕਰਕੇ ਅੱਗੇ ਲਿਆਂਦਾ, ਘੁੰਮਣ ਸਾਹਿਬ ਨੇ ਉਹਦਾ ਕੇਸ ਵੀ ਲੜਿਆ, ਉਹਨਾਂ ਦੇ ਮਤਲਬ ਪਾਸਪੋਰਟ ਤੇ ਅਸੀਂ ਰੋਕ ਵੀ ਲਵਾਈ, ਮਤਲਬ ਜਿੱਥੇ ਤੱਕ ਹੋ ਸਕਦਾ। ਹੁਣ ਮੰਨ ਲਓ ਵੀ ਮੇਰੇ ਇਹੋ ਜਿਹੇ ਪੈਸਿਆਂ ਦਾ ਕੀ ਫਾਇਦਾ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੋਵੇ, ਮੈਂ ਉਹਨਾਂ ਨਾਲ ਨਾ ਜਾ ਕੇ ਖੜਾ। ਮੇਰੇ ਕੋਲ ਇੱਕ ਮਾਧਿਅਮ ਆ, ਤੁਹਾਡੇ ਵਰਗੇ ਪੱਤਰਕਾਰ ਭਰਾ ਨੇ ਜਿਹੜੇ ਕਿ ਪੋਜ਼ਿਟਿਵ ਪੰਜਾਬ 'ਚ ਚੱਲਦੇ ਨੇ, ਠੀਕ ਹੈ।
ਹਾਂਜੀ ਭਾਜੀ। ਹਾਂਜੀ
ਜੇ ਮੈਂ ਤੁਹਾਡੇ ਤੱਕ ਰੀਚ ਕਰਕੇ ਕਿਸੇ ਦਾ ਕੇਸ ਰੇਜ਼ ਕਰ ਦੇਵਾਂ ਨਾ, ਤਾਂ ਉਹਦੀ ਗੱਲ ਆਪੇ ਸੁਣੀ ਜਾਣੀ ਹੈ, ਕਿਉਂਕਿ ਜਿਹੜੀ ਗੱਲ ਦਸ ਬੰਦਿਆਂ ਜਾਂ ਪੰਜਾਹ ਬੰਦਿਆਂ 'ਚ, ਉਹ ਗੱਲ ਜਦੋਂ ਹਜ਼ਾਰਾਂ 'ਚ ਹੋ ਗਈ ਨਾ, ਕਿਸੇ ਨਾ ਕਿਸੇ ਦਾ ਤਾਂ ਮਨ ਖੜਦਾ ਹੀ ਆ।
ਹਾਂਜੀ ਹਾਂਜੀ
ਕਈ ਪੁਲਿਸ ਅਫਸਰ ਨੇ, ਕਈ ਵਧੀਆ ਪੱਤਰਕਾਰ ਨੇ ਜੋ ਉਹ ਗੱਲ ਨੂੰ ਪੁਸ਼ ਕਰਕੇ ਉਹਨੂੰ ਇਨਸਾਫ ਦਿਵਾਉਂਦੇ ਨੇ। ਐਦਾਂ ਹੀ ਸਾਡਾ ਮਨ ਕਰਦਾ।
ਹਾਂਜੀ।
ਚਲੋ ਹੋਰ ਬਹੁਤ ਕੇਸ ਨੇ, ਮਤਲਬ ਜੋ ਸਾਨੂੰ ਸੋਸ਼ਲ ਮੀਡੀਆ ਤੋਂ ਇਨਕਮ ਆਉਂਦੀ ਆ, ਅਸੀਂ ਉਹ ਵੀ ਇੱਧਰ ਨੂੰ ਹੀ।
ਨਹੀਂ, ਤੁਸੀਂ ਦੱਸਿਆ ਸੀਗਾ ਭਾਜੀ।
ਠੀਕ ਆ, ਓਕੇ, ਹਾਂ,
ਮੇਨ ਗੱਲ ਤਾਂ ਇਹ ਆ, ਅੱਜ ਦੀ ਘੜੀ ਦੇ ਵਿੱਚ ਮੈਂ ਸਾਰੇ ਯੂਥ ਨੂੰ ਕਹਿਣਾ ਚਾਹੁੰਦਾ, ਅੱਧਾ ਤਾਂ ਬਾਹਰ ਚਲੇ ਗਿਆ ਭਾਜੀ, ਰਹਿੰਦਾ ਖੂੰਦਾ ਇੱਥੇ ਨਸ਼ਿਆਂ ਨੇ ਖਾ ਲਿਆ।
ਹੂੰ ਬਿਲਕੁਲ ਬਈ, ਓਪਰਚੁਨਿਟੀ ਬੜੀਆਂ ਘੱਟ ਨੇ ਉਰੇ। ਪਰ ਗੱਲ ਸੁਣੋ, ਜਿਹੜਾ ਬੰਦਾ ਮਿਹਨਤ ਕਰੂਗਾ, ਹੁਣ ਮਿਹਨਤ ਇਹ ਨਹੀਂ ਹੈਗੀ ਵੀ ਆਪਾਂ ਬਾਹਰ ਜਾ ਕੇ ਇੱਟਾਂ ਧੋਣ ਲੱਗ ਜਾਈਏ।
ਹਾਂਜੀ, ਤੁਸੀਂ ਉਹਨਾਂ ਲਈ ਮਿਸਾਲ ਬਣੇ ਬੈਠੇ ਹੋ।
ਬਈ ਹੁਣ ਮਿਹਨਤ ਤਾਂ ਇਹ ਹੈ ਵੀ ਬਾਹਰ ਜਾ ਕੇ ਆਪਾਂ ਇੱਟਾਂ ਤਾਂ ਨਹੀਂ ਧੋਣ ਲੱਗ ਜਾਈਏ ਵੀ ਬਾਹਰ ਖੜ ਕੇ ਜਾ ਕੇ ਉਹਦਾ ਇੱਟਾਂ ਧੋ, ਉਹਦਾ ਕੋਈ ਮਤਲਬ ਬਣਦਾ, ਲੌਜਿਕ ਤਾਂ ਨਹੀਂ ਬਣਦਾ ਕੋਈ।
ਹਾਂਜੀ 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 ਹਾਂਜੀ। ਉਹ ਨਾ।
ਗੱਲ ਕੀ ਬਣਦੀ ਆ ਵੀ ਆਪਾਂ ਦਿਮਾਗ ਦੇ ਵੀ ਬੰਦਿਆਂ ਨੂੰ ਕੀ ਚਾਹੀਦਾ, ਉਹ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ। ਹੁਣ ਬੰਦਿਆਂ ਦੇ ਵਿੱਚ ਓਰੀਜਨਲ ਸ਼ੂਜ਼ ਦਾ ਕਰੇਜ਼ ਹੈਗਾ, ਠੀਕ ਹੈ, ਅਸੀਂ ਉਹ ਘੱਟ ਰੇਟ ਤੇ ਲਿਆ ਕੇ ਸਾਡਾ ਵੀ ਤਾਂ ਸੇਲ ਹੁੰਦਾ।
ਹਾਂਜੀ ਹਾਂਜੀ
ਜੇ ਮੈਂ ਪਿੰਡ 'ਚੋਂ ਬੈਠ ਕੇ ਕਾਮਯਾਬ ਹੋ ਸਕਦਾ, ਜਿਹੜੇ ਬੰਦੇ ਸ਼ਹਿਰ 'ਚ ਨੇ ਹਨਾ, ਦਿਮਾਗ ਵੀਰੇ ਸੋਸ਼ਲ ਮੀਡੀਆ ਨਾਲ ਜੁੜਨ ਦਾ ਜ਼ਮਾਨਾ।
ਹਾਂਜੀ ਭਾਜੀ।
ਜੇ ਕੋਈ ਬੰਦਾ ਦੁਕਾਨਦਾਰ ਭਰਾ ਸਾਡਾ ਕਹੇ ਵੀ ਮੈਂ ਦੁਕਾਨ ਤੇ ਬੈਠ ਕੇ ਕਾਮਯਾਬ ਹੋ ਜਾਊਂਗਾ, ਤੁਸੀਂ ਬਾਜ਼ਾਰਾਂ 'ਚ ਜਾਓਗੇ, ਠੀਕ ਹੈ, ਬਾਜ਼ਾਰਾਂ ਦੇ ਵਿੱਚ ਜਮਾਂ ਹੀ ਸਨਾਟਾ ਆਊਗਾ।
ਹਾਂਜੀ ਹਾਂਜੀ ਭਾਜੀ। ਹਾਂਜੀ
ਅੱਜ ਵੀ ਚੱਲੋ, ਜਦ ਮਰਜ਼ੀ ਚੱਲੋ, ਕਿਉਂਕਿ ਅਗਲਾ ਘਰੇ ਬੈਠਾ ਫੈਸਿਲਿਟੀ ਭਾਲਦਾ। ਉਹ ਜਿੰਨੇ ਫੂਡ ਆਊਟਲੈਟ ਨੇ, ਜਦ ਤੱਕ ਉਹ ਡਿਲੀਵਰੀ ਨਹੀਂ ਦਿੰਦੇ, ਉਦ ਤੱਕ ਉਹ ਕਾਮਯਾਬ ਨਹੀਂ ਹੈਗੇ।
ਹਾਂਜੀ।
ਇਹੀ ਪ੍ਰੋਸੈਸ ਕੱਪੜਿਆਂ 'ਚ ਆ ਗਿਆ, ਇਹੀ ਪ੍ਰੋਸੈਸ ਸ਼ੂਜ਼ 'ਚ ਆ ਗਿਆ, ਇਹੀ ਪ੍ਰੋਸੈਸ ਔਰਨਾਮੈਂਟਸ 'ਚ ਆ ਗਿਆ ਵੀ ਇਹ ਜਦ ਤੱਕ ਆਪਾਂ ਅਗਲੇ ਨੂੰ ਕੰਫਰਟ ਦੇ ਵਿੱਚ ਲੈ ਕੇ ਆਉਂਦੇ ਆ, ਆਪਣੀ ਚੀਜ਼ ਨਵੀਂ ਲੈ ਕੇ ਆਉਣਾ, ਤਾਂ ਤੁਹਾਡਾ ਬਿਜ਼ਨਸ ਚੱਲ ਸਕਦਾ। ਉਹਦਾ ਤਰੀਕਾ ਸਿਰਫ ਔਰ ਸਿਰਫ ਆਨਲਾਈਨ ਜੁੜਨਾ।
ਆਨਲਾਈਨ। ਇੱਕ ਭਾਜੀ ਸਵਾਲ ਪੁੱਛੂੰਗਾ, ਜਿੱਦਾਂ ਤੁਸੀਂ ਬੇਬਾਕ ਹੋ ਕੇ ਬੋਲਦੇ ਹੋ ਸੱਚ, ਅ ਕਦੇ ਡਰ ਨਹੀਂ ਲੱਗਿਆ ਹੈਗਾ ਕਦੇ ਫੈਮਿਲੀ ਨੂੰ, ਕਦੇ ਐਵੇਂ ਹੋਵੇ ਮੇਰੀ ਫੈਮਿਲੀ ਆ?
ਜੀ ਵੀ ਡਰ ਤਾਂ ਵੀਰੇ ਹੁਣ ਡਰ ਤਾਂ ਮੇਰਾ ਡਰ ਤਾਂ ਮੇਰਾ ਭਰਾ ਮੇਰੀ ਗੱਲ ਸੁਣ, ਹੁਣ ਇੱਕ ਬੇਅਦਬੀ ਹੋਈ ਸੀ ਸਾਡੇ ਪਿੰਡ, ਇਹ ਸਾਡੇ ਨਾਲ ਲੰਡੇ ਪਿੰਡ ਬੇਅਦਬੀ ਹੋਈ ਸੀਗੀ।
ਐ- ਹਾਂਜੀ ਹਾਂਜੀ ਹਾਂਜੀ
ਅਸੀਂ ਉੱਥੇ ਗਏ ਆ, ਲਾਈਵ 'ਚ ਵੀਡੀਓ 'ਚ ਬੰਦਾ ਚੱਕਿਆ, ਲੈ ਕੇ ਆਂਦਾ, ਉਹਨੂੰ ਕੁਝ ਨਹੀਂ ਕੀਤਾ ਹੈਗਾ, ਠੀਕ ਹੈ, ਤਾਂ ਵੀ ਉਹਦੇ ਅਗੇਂਸਟ ਸਾਡੇ ਤੇ ਪੰਜ ਧਾਰਾ ਲਾ ਕੇ ਪਰਚੇ ਹੋ ਗਏ, ਤਿੰਨ ਤਿੰਨ ਤੋਂ ਚਾਰ ਪਰਚੇ।
ਹਾਂਜੀ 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 ਮੈਂ ਦੇਖਿਆ ਦੇਖਿਆ ਤੁਸੀਂ ਪਾਇਆ ਹੋਇਆ ਸੀਗਾ।
ਸਾਡਾ ਪਰਿਵਾਰ ਤਾਂ ਇਦਾਂ ਦਾ ਹੈ, ਸਾਡੇ ਪਰਿਵਾਰ 'ਚ ਥਾਣੇ ਜਾਣਾ ਬੜਾ ਵੱਡੀ ਬਿਗ ਡੀਲ ਆ। ਤੇ ਮੈਂ ਤੇ ਮੈਂ ਕੋਈ ਮੰਨ ਲਾ ਇਨਕੁਆਇਰੀ ਰਹੀ ਨਹੀਂ ਹੋਣੀ ਜਿਹੜੀ ਮੇਰੀ ਨਾ ਹੋਈ ਹੋਵੇ।
ਹਾਂਜੀ ਹਾਂਜੀ, ਆਪਣੇ ਪਰਿਵਾਰਾਂ 'ਚ ਮੰਨਿਆ ਜਾਂਦਾ। ਹੂੰ।
ਸੀਏ ਸਟਾਫ 'ਚ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੁੰਦਾ ਕੀ ਨਹੀਂ, ਦੋ ਵਾਰ ਮੈਂ ਜਾਇਆ, ਠੀਕ ਹੈ। ਪੁਲਿਸ ਵੀ ਕੋਆਪਰੇਟ ਕਰਦੀ ਹੈ, ਪਰ ਗੱਲ ਕਹਿਣ ਦਾ ਮਤਲਬ ਹੈ ਵੀ ਇਹ ਚੀਜ਼ਾਂ ਜੇ ਤੁਸੀਂ ਇੱਧਰ ਨੂੰ ਚੱਲਦੇ ਹੋ ਨਾ, ਤਾਂ ਇਹ ਚੀਜ਼ ਹੋਣੀਆਂ ਹੀ ਨੇ।
ਹਾਂਜੀ ਹਾਂਜੀ।
ਜੇ ਆਪਣੇ ਆਪ ਨੂੰ ਤੁਸੀਂ ਦਬਾਉਣਾ ਨਹੀਂ ਹੈਗਾ, ਜੇ ਗੱਲ ਕਹਿਣ ਦੀ ਜ਼ਰੂਰਤ ਰੱਖਣੀ ਆ, ਉਹਦਾ ਪੇ ਕਰਨਾ ਹੀ ਪੈਣਾ।
ਪਰ ਭਾਜੀ ਤਾਂ ਤੁਸੀਂ ਤੁਸੀਂ ਤਾਂ ਹੀ ਪੋਜ਼ਿਟਿਵ ਵੇ ਨਾਲ ਗਏ ਸੀਗੇ।
ਬਾਈ ਆਪਾਂ ਦਾ ਮਤਲਬ ਕੀ ਹੈ, ਮੈਂ ਜੇ ਹੁਣ ਮੈਂ ਮੰਨ ਲਓ ਹੁਣ ਜੇ ਅਸੀਂ ਸੋਸ਼ਲ ਮੀਡੀਆ ਤੋਂ ਅਰਨਿੰਗ ਕਰਦੇ ਹਾਂ, ਮੈਨੂੰ ਕੀ ਫਰਕ ਹੈ, ਸਗੋਂ ਉਨੀ ਤਾਂ ਮੇਰੀ ਤਨਖਾਹ ਨਿਕਲ ਜਾਣਗੀਆਂ।
ਹਾਂਜੀ
ਪਰ ਨਹੀਂ ਯਾਰ, ਜਦ ਆਪਾਂ ਕਿਸੇ ਦੇ ਕੰਮ ਹੀ ਨਹੀਂ ਆਏ, ਮੈਂ ਇਹ ਸੋਚਦਾ ਵੀ ਆਪਾਂ ਸੋਸ਼ਲ ਮੀਡੀਆ ਤੇ ਬਣਾਏ ਹੋਏ ਲੋਕ ਆ, ਉਹਨਾਂ ਨੇ ਸਾਨੂੰ ਇੰਨਾ ਕੁ ਪਿਆਰ ਦਿੱਤਾ, ਉਹਦੇ ਬਦਲੇ ਕੋਈ ਦੋ ਪਰਸੈਂਟ, ਚਾਰ ਪਰਸੈਂਟ, ਪੰਜ ਪਰਸੈਂਟ ਅਸੀਂ ਉਹਨੂੰ ਵਾਪਸ ਦੇ ਸਕੀਏ, ਇਹ ਵਧੀਆ ਗੱਲ ਹੈ।
ਹਾਂਜੀ
ਇਹ ਇਹ ਗੁਰੂ ਗੁਰੂ ਸਾਹਿਬ ਵੀ ਆਪਣੇ ਕਹਿੰਦੇ ਨੇ, ਆਪਾਂ ਸਿੱਖੀ ਨੂੰ ਬਿਲੋਂਗ ਕਰਦੇ ਹਾਂ, ਵੀ ਦਸਵੰਧ ਕੱਢਣਾ ਚਾਹੀਦਾ ਹਨਾ।
ਹਾਂਜੀ
ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਕਿਸੇ ਨਾ ਕਿਸੇ ਦੇ ਕੰਮ ਆਈਏ। ਐਟ ਪ੍ਰੈਜ਼ੈਂਟ ਵੀ ਸਾਡਾ ਪੇਜ ਪੁਲਿਸ ਵੱਲੋਂ ਬੰਦ ਆ। ਚਲੋ ਸਾਡੀਆਂ ਗਲਤੀਆਂ ਹੋਣਗੀਆਂ ਕਿਤੇ, ਇਹ ਨਹੀਂ ਗੱਲ ਅਗਲੇ ਨੂੰ ਕਿਹੜਾ ਕੋਈ ਸ਼ੌਂਕ ਚੜ੍ਹੇ, ਸਾਡੀਆਂ ਕੁਝ ਗਲਤੀਆਂ ਹੋਣਗੀਆਂ, ਕਿਉਂਕਿ ਗੱਲ ਇਹ ਆ ਭਾਜੀ ਅਸੀਂ ਸੌ ਵੀਡੀਓਜ਼ ਕਰਨੀਆਂ ਨੇ, ਜੇ ਤੁਸੀਂ ਕਹੋ ਵੀ ਸੌ ਦੀ ਸੌ ਪਰਫੈਕਟ ਜਾਵੇ, ਇੱਦਾਂ ਨਹੀਂ ਪੋਸੀਬਲ ਹੈਗਾ।
ਹਾਂਜੀ ਹਾਂਜੀ ਉਹ ਹਾਂਜੀ। ਨਹੀਂ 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 ਪੋਸੀਬਲ ਨਹੀਂ।
ਕੋਈ ਪੰਜ ਚਾਰ ਵੀਡੀਓ ਨੈਗੇਟਿਵ ਵੀ ਜਾਂਦੀਆਂ ਨੇ, ਗਲਤੀ ਵੀ ਹੋ ਸਕਦੀ ਹੈ, ਅਸੀਂ ਇਨਸਾਨ ਆ, ਠੀਕ ਹੈ, ਉਹ ਚੀਜ਼ ਦਾ ਸਾਨੂੰ ਪੇ ਆਫ ਕਰਨਾ ਹੀ ਪੈਂਦਾ, ਠੀਕ ਹੈ।
ਹਾਂਜੀ। ਬਿਲਕੁਲ ਭਾਜੀ।
ਸੋ ਇਹ ਗੱਲ ਮੈਂ ਕਹਿਣ ਦੀ ਕੋਸ਼ਿਸ਼ ਕਰਦਾ ਵੀ ਜੇ ਤੁਸੀਂ ਨੈੱਟ ਨਾਲ ਜੁੜੋਗੇ, ਹੁਣ ਤੁਸੀਂ ਬਾਹਰੋਂ ਆਏ ਹੋਏ ਹੋ, ਠੀਕ ਹੈ, ਤੁਸੀਂ ਪੱਤਰਕਾਰ ਦੀ ਲਾਈਨ 'ਚ ਪਏ ਹੋ, ਜੇ ਤੁਸੀਂ ਲੋਕਾਂ ਨੂੰ ਅੱਗੇ ਲੈ ਕੇ ਆਓਗੇ ਪੋਜ਼ਿਟਿਵ, ਅੱਜ ਨਹੀਂ ਤੁਸੀਂ ਛੇ ਮਹੀਨੇ ਨੂੰ ਚੱਲੋਗੇ ਹੀ ਚੱਲੋਗੇ।
ਹਾਂਜੀ ਹਾਂਜੀ ਭਾਜੀ।
ਨਿਊਡਿਟ ਦਿਖਾ ਕੇ ਜਾਂ ਗਲਤ ਗਾਲਾਂ ਗੰਦੀਆਂ ਕੱਢ ਕੇ ਕੋਈ ਵੀ ਬੰਦਾ ਜਲਦੀ ਵਿਊਜ਼ ਲੈ ਸਕਦਾ, ਬਹੁਤ ਸੌਖੀ ਆ।
ਨਹੀਂ, ਐਦਾਂ ਭਾਗੇ ਨਹੀਂ ਆ। ਉਹ ਉਹ ਛੇਤੀ ਇੱਕਦਮ ਬੂਮ ਬਣ ਜੂਗਾ, ਪਰ ਉਹ ਆਪਣੀ ਆਡੀਅੰਸ ਨਹੀਂ ਬਣਾ ਸਕਦਾ।
ਹੁਣ ਸਾਡੀ ਤੁਹਾਨੂੰ ਮੈਂ ਐਗਜ਼ਾਮਪਲ ਦੱਸਦਾ ਵੀ ਹੁਣ ਜੇ ਮੈਂ ਪੇਜ ਤੋਂ ਵੀਡੀਓ ਪਾਉਣਾ, ਮੰਨ ਲਓ ਜੇ ਉਹਨੂੰ ਪੰਜ ਸੌ ਗੁਣਾ ਚਲਾਉਣਾ ਹੈ, ਉਹ 'ਤੇ ਝੂਠ ਲਿਖ ਦੇ, ਪੈਂਤੀ ਸੌ ਵਾਲਾ ਬੂਟ ਤਿੰਨ ਸੌ ਦਾ ਲਿਖ ਦੇ, ਠੀਕ ਹੈ, ਉਹ ਵੀਡੀਓ ਇੰਨੇ ਕੁ ਵਿਊਜ਼ ਹੋ ਜਾਣਗੇ ਵੀ ਤੁਹਾਡਾ ਚੈਨਲ ਮੋਨੇਟਾਈਜ਼ ਤੱਕ ਹੋ ਜਾਊਗਾ।
ਅੱਛਾ ਜੀ। ਅੱਛਾ ਜੀ।
ਕਿਉਂ? ਉਹ ਭਾਜੀ ਫੇਕ ਹੈ, ਸ਼ੇਅਰ ਹੋਈ ਜਾਣਾ ਵੀ ਸ਼ੇਅਰ ਕਰ ਦਿਓ ਬਸ ਸ਼ੇਅਰ, ਪਰ ਉਹ ਮਿਲਣਾ ਕਿਸੇ ਨੂੰ ਨਹੀਂ। ਉਹ ਸਭ ਫਾਇਦਾ ਕੁਝ ਵੀ ਨਹੀਂ ਆਪਣਾ ਪੇਜ ਰਾਈਜ਼ ਕਰਨ ਲਈ।
ਇਹਦਾ ਫਾਇਦਾ ਕੀ ਹੈ?
ਲੋਕਾਂ ਦੀ ਨਿਗਾਹ 'ਚ ਬੜੇ ਗਲਤ, ਉਹ ਗਲਤ ਤਰੀਕਾ ਜਲਦੀ ਕਰਦਾ। ਤੁਹਾਨੂੰ ਪਤਾ ਹੋਮੋਪੈਥਿਕ ਲੇਟ ਅਸਰ ਕਰਦੀ, ਐਲੋਪੈਥਿਕ ਤੇ ਨੁਕਸਾਨ ਹੈ, ਪਰ ਉਹ ਅਸਰ ਜਲਦੀ ਕਰ ਦਿੰਦਾ।
ਅਸਰ ਕਰਦੀ ਹਾਂ। ਭਾਜੀ, ਅੱਜ ਵੀ ਜੇ ਤੁਸੀਂ ਕੋਈ ਨੌਜਵਾਨ ਤੁਹਾਡੇ ਨਾਲ ਜੁੜਨਾ ਚਾਹੁੰਦਾ ਵਾ, ਅ, ਮਤਲਬ ਤੁਸੀਂ ਨੌਜਵਾਨਾਂ ਲਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹ ਗੱਲ ਚਾਹ ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਮੈਂ ਮਹਾਰਾਜ ਦੀ ਕਿਰਪਾ ਨਾਲ ਆਪਣੇ ਮਸਲਿਆਂ ਚੋਂ ਨਿਕਲਣਾ, ਚਲੋ ਨਿਕਲ ਰਹੇ ਹਾਂ, ਵੀ ਜਿਵੇਂ ਲੋਕ ਕਹਿੰਦੇ ਕਾਪੀ ਕਰਦੇ ਆ, ਹਨਾ।
ਹਾਂਜੀ ਹਾਂਜੀ
ਅਨਮੋਲ ਦੇ ਨਾਲ ਸਾਡਾ ਚਲੋ ਕਨਫਲਿਕਟ ਵੀ ਰਿਹਾ, ਨਹੀਂ ਗੱਲ ਚੰਗੀ ਲੱਗੀ ਆਪਾਂ ਕਹਿਤੀ, ਠੀਕ ਹੈ, ਪਰ ਅੱਜ ਦੇ ਸਮੇਂ ਵਧੀਆ ਆਪਣੀ ਉਹਦੇ ਨਾਲ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਗੱਲ ਆ, ਤੁਸੀਂ ਮੂੰਹ ਤੇ ਕਹਿੰਦੇ ਹੋ, ਸੱਚੇ ਹੋ, ਸੱਚੇ ਹੋ, ਸੱਚੇ
ਹਾਂ, ਜੋ ਕਹਦੇ ਆਪਾਂ ਗਏ ਵੀ ਆ, ਠੀਕ ਹੈ, ਪਰ ਅੱਜ ਮੈਂ ਇਹ ਗੱਲ ਕਹਿਣਾ ਵੀ ਅੱਜ ਜੇ ਸਾਡੀ ਜੇਬ ਚੱਲਦੀ ਆ, ਸਿਵਲ ਹਸਪੀਟਲ ਪੈਲ 'ਚ ਅਸੀਂ ਬੈਠਣਾ ਸ਼ੁਰੂ ਕਰਨਾ, ਜਿਵੇਂ ਅਨਮੋਲ ਬੈਠਦਾ ਹਨਾ, ਕਿੰਨੇ ਕੁ ਬੰਦਿਆਂ ਨੂੰ ਅਸੀਂ ਦਵਾਈ ਦੇ ਸਕਦੇ ਹਾਂ, ਚਾਹੇ ਦਸ ਜਣਿਆਂ ਨੂੰ ਹੀ ਦੇ ਸਕੀਏ, ਠੀਕ ਹੈ, ਪਰ ਬੈਠਣ ਦਾ ਦਮ ਤਾਂ ਰੱਖਾਂਗੇ ਨਾ।
ਹੋ। ਓਕੇ ਓਕੇ। ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਜ਼ਰੂਰ ਦੱਸੋ ਇਹ ਗੱਲਾਂ, ਕਿਉਂਕਿ ਹੋਰ ਵੀ ਮੋਟੀਵੇਟ ਹੋਣਗੇ।
ਹਾਂ, ਮਤਲਬ ਦਮ ਤਾਂ ਰੱਖਾਂਗੇ। ਜੇ ਆਪਾਂ ਹੁਣ ਮੰਨ ਲਓ ਆਪਣੀ ਗੱਡੀਆਂ ਤੇ ਪੈਸੇ ਲਾ ਸਕਦੇ ਹਾਂ, ਮੋਬਾਈਲਾਂ ਤੇ ਪੈਸੇ ਲਾ ਸਕਦੇ ਹਾਂ, ਸੋਨੇ ਤੇ ਪੈਸੇ ਲਾ ਸਕਦੇ ਹਾਂ, ਆਪਣੇ ਕੰਫਰਟ ਤੇ ਪੈਸੇ ਲਾ ਸਕਦੇ ਹਾਂ, ਸੋ ਆਪਾਂ ਥੋੜਾ ਬਹੁਤਾ ਸੁਸਾਇਟੀ ਨੂੰ ਜੇ ਮੰਨ ਲਾ ਆਪਾਂ ਵੀਹ ਬੰਦਿਆਂ ਨੂੰ ਵੀ ਵੀਕਲੀ ਦਵਾਈ ਦਵਾ ਸਕਦੇ ਹਾਂ, ਤਾਂ ਕਿਉਂ ਨਾ। ਆਪਣੇ ਲਈ ਪੰਜ ਸੌ ਕੁਛ ਵੀ ਨਹੀਂ ਯਾਰ, ਕਿਸੇ ਲਈ ਪੰਜ ਸੌ ਬਹੁਤ ਵੱਡੀ ਬਿਗ ਡੀਲ ਆ, ਹਨਾ।
ਨਹੀਂ, ਕੁਛ ਨਹੀਂ, ਬਹੁਤ ਵੱਡੀ ਉਹਦੀ।
ਸੋ ਜੇ ਤੁਸੀਂ ਪ੍ਰਮਾਤਮਾ ਦੇ ਬਣਾਏ ਹੋਏ ਬੰਦੇ ਹੋ, ਜੇ ਤੁਸੀਂ ਬਲੈਸਡ ਹੋ, ਠੀਕ ਹੈ, ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਐਜ਼ ਅ ਰਿਕੁਐਸਟ ਤੁਹਾਨੂੰ ਕੁਛ ਨਾ ਕੁਛ, ਜੇ ਤੁਸੀਂ ਮੰਨ ਲਓ ਐਡਾ ਪਲੇਟਫਾਰਮ ਨਹੀਂ ਹੈਗਾ, ਆਲੇ ਦੁਆਲੇ ਤੁਹਾਡੇ ਮੁਹੱਲੇ 'ਚ, ਪਿੰਡ 'ਚ ਕੁਛ ਵੀ ਹੈ, ਜ਼ਰੂਰੀ ਨਹੀਂ ਵੀ ਹਰੇਕ ਗੱਲਾਂ ਵੀਡੀਓ 'ਚ ਆਉਣੀਆਂ।
ਹਾਂਜੀ ਹਾਂ,
ਬਾਈ ਜੀ, ਅਸੀਂ ਵੀਡੀਓਜ਼ ਕਰਦੇ ਹਾਂ ਸੇਵਾ ਦੀਆਂ, ਪਰ ਤੁਸੀਂ ਮੰਨੋਗੇ ਸਿਰਫ ਉਹ ਵੀਹ ਪਰਸੈਂਟ ਹੁੰਦੀਆਂ ਨੇ।
ਠੀਕ ਹੈ
ਹੁਣ ਜੇ ਮੇਰੇ ਨਾਲ ਕੋਈ ਵੀਰ ਭਰਾ ਜੁੜਿਆ ਹੋਇਆ ਜਾਂ ਕੋਈ ਦੁਕਾਨ ਦੇ ਮੁੰਡੇ ਨੇ ਜਾਂ ਕੋਈ ਵੇਅਰ ਹਾਊਸ ਦੇ ਬੰਦੇ ਨੇ, ਉਹਨਾਂ ਦੇ ਘਰੇ ਕੋਈ ਪ੍ਰੋਬਲਮ ਹੈ ਜਾਂ ਉਹਨਾਂ ਦੇ ਰਿਸ਼ਤੇਦਾਰੀ 'ਚ ਪ੍ਰੋਬਲਮ ਹੈ, ਉਹਦੀ ਵੀਡੀਓ ਬਣਾਉਂਗਾ ਜਾ ਕੇ?
ਵੀ।
ਐਦਾਂ ਨਹੀਂ ਪੋਸੀਬਲ। ਮੈਂ ਇਹ ਥੋੜੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰੂੰਗਾ ਵੀ ਵੀਕ ਦੇ ਵਿੱਚ ਦੋ ਦਿਨ ਅਸੀਂ ਸਿਵਲ ਹਸਪੀਟਲ ਪੈਲ ਦੇ ਵਿੱਚ ਆਪਣਾ, ਮੈਂ ਤੇ ਮੇਰਾ ਸਟਾਫ ਵੀ ਅਸੀਂ ਬੈਠਿਆ ਕਰੀਏ, ਜੋ ਅਸੀਂ ਕਮਾਉਂਦੇ ਹਾਂ ਉਹਦੇ ਤੋਂ, ਲੋਕਾਂ ਤੋਂ ਮੰਗ ਕੇ ਨਹੀਂ।
ਹਾਂਜੀ ਹਾਂਜੀ।
ਅੱਜ ਤੱਕ ਅਸੀਂ ਕਦੇ ਪੈਸੇ ਮੰਗੇ ਵੀ ਨਹੀਂ ਭਾਜੀ।
ਇੱਕ ਨਾ ਭਾਜੀ, ਅਹ, ਮੈਂ ਨਾ ਤੁਸੀਂ ਤੁਹਾਡੀ ਪੋਜ਼ਿਟਿਵ ਗੱਲ ਸੀਗੀ, ਉਹ ਲੋ- ਉਹ ਕਿਸੇ ਮਤਲਬ ਯੂਟਿਊਬਰ ਨੇ ਉਹਨੂੰ ਨੈਗੇਟਿਵਲੀ ਲਿਆ, ਤੁਸੀਂ ਕਿਸੇ ਨੂੰ ਗੁੜਤੀ ਦਿੱਤੀ, ਉਹ ਬਹੁਤ ਗਲਤ ਬੋਲਿਆ, ਤੇ ਮਤਲਬ ਲੋਕ ਇੱਥੇ ਤੱਕ ਨਿੱਘਰ ਚੁੱਕੇ ਨੇ, ਸੋ ਸੋਚ ਵੀ ਨਹੀਂ ਸਕਦੇ।
ਜੀ ਹਾਂ, ਤੁਸੀਂ ਸੈਂਟਰ ਚਲਾਉਂਦੇ ਹੋ, ਤੁਸੀਂ ਸੈਂਟਰ ਚਲਾ ਤੁਸੀਂ ਸੈਂਟਰ ਚਲਾਉਂਦੇ ਹੋ, ਕਦੀ ਇਹ ਵਾਕਿਆ ਹੋਇਆ ਵੀ ਸੈਂਟਰ ਦੇ ਵਿੱਚ ਉਹ ਡਰੱਗੀ ਨੂੰ ਬੁਲਾ ਕੇ ਗੁੜਤੀ ਦਵਾਈ ਹੋਵੇ ਕਿਸੇ ਨੇ?
ਹਾਂਜੀ ਭਾਜੀ,
ਹੋ ਸਕਦਾ ਅਗਲਾ ਕੀ ਕਹੂਗਾ, ਮੈਂ ਆਪਣੇ ਮੁੰਡੇ ਨੂੰ ਚਿੱਟੇ ਤੇ ਲਾਉਣਾ। ਸਾਡੀ ਸ਼ਕਲ ਦੇਖ ਕੇ ਬੁਲਾਇਆ ਸੀ ਉਹਨੇ ਕਿ ਸਾਡੀ ਸਿਹਤ ਦੇਖ ਕੇ ਬੁਲਾਇਆ ਸੀ?
ਮੈਂ ਉਹੀ ਤਾਂ ਕਹਿ ਰਿਹਾ ਵੀ ਵੀ ਇਹ ਸਮਾਜ ਆਪਣਾ ਬ-
ਸਾਡੇ ਕੰਮ ਦੇਖ ਕੇ ਬੁਲਾਇਆ ਸੀ। ਉਸ ਬੰਦੇ ਦਾ ਜਿਹਦੇ ਬੇਟੇ ਨੂੰ ਗੁੜਤੀ ਦਿੱਤੀ ਸੀ, ਉਹਦੇ ਭਰਾ ਦਾ ਅਸੀਂ ਚੂਲਾ ਪਵਾਇਆ ਸੀਗਾ, ਮੈਨੂੰ ਯਾਦ ਨਹੀਂ ਗੋਡਾ ਪਵਾਇਆ ਸੀ ਜਾਂ ਚੂਲਾ ਪਵਾਇਆ ਸੀ, ਕੁਛ ਕੁਛ ਤਾਂ ਕੀਤਾ ਸੀ ਨਾ।
ਹਾਂ, ਵਧੀਆ ਦੱਸੋ, ਅਗਲੇ ਨੂੰ ਪਤਾ ਤਾਂ ਲੱਗੇ, ਸੱਚ ਦੱਸੋ ਤੁਸੀਂ।
ਹੁਣ ਉਹ ਬੰਦਾ ਤਿੰਨ ਦਿਨ ਮੇਰੀ ਦੁਕਾਨ ਦੇ ਬਾਹਰ ਆਂਦਾ ਜਾਂਦਾ ਰਿਹਾ, ਠੀਕ ਹੈ। ਇਹ ਮੇਰਾ ਨੰਬਰ ਭਾਜੀ ਐਵੇਂ ਦਿੰਦੇ ਨਹੀਂ, ਦੇਖੋ ਮੈਨੂੰ ਵੀ ਆਪਣੀ ਲਾਈਫ 'ਚ ਬੜੇ, ਉਹ ਤਿੰਨ ਦਿਨ ਬੈਠਾ ਰਿਹਾ, ਆਂਦਾ ਜਾਂਦਾ ਰਿਹਾ, ਮਤਲਬ ਹੈ।
ਫੇਰ ਭਾਜੀ। ਹਾਂਜੀ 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 ਹਾਂਜੀ। ਸ਼ਰਮ ਆਉਣੀ ਚਾਹੀਦੀ ਹੈ ਇਦਾਂ ਦੇ ਲੋਕਾਂ ਨੂੰ।
ਉਹ ਉਹਨਾਂ ਨੇ ਮੈਨੂੰ ਕਿਹਾ ਬਾਈ ਮੇਰੇ ਨਾਲ ਜਾ ਕੇ ਇਕੱਲੀ ਗੁੜਤੀ ਤਾਂ ਦੇ ਸਕਦਾ, ਠੀਕ ਹੈ।
ਹਾਂ,
ਅਸੀਂ ਗਏ ਆ, ਗੁੜਤੀ ਗੱਲ ਇਹ ਨਹੀਂ ਵੀ ਹਨੀ ਤੋਂ ਦਵਾਈ ਹੈ, ਗੁੜਤੀ ਉਹ ਸਾਡੇ ਕੰਮ ਕਰਕੇ ਹੈ ਵੀ ਸਾਡਾ ਬੱਚਾ ਵੀ ਕੱਲ ਨੂੰ ਇਦਾਂ ਦਾ ਬਣੇ।
ਕੰਮ ਭਾਜੀ ਤੁਸੀਂ ਇਸ ਕਾਬਿਲ ਸੀਗੇ ਤਾਂ ਹੀ।
ਹੁਣ ਮੇਰੀ ਗੱਲ ਸੁਣੋ, ਹੁਣ ਮੇਰਾ ਬੇਟਾ ਚਾਲੀ ਦਿਨ ਦਾ ਹੋਇਆ, ਮੈਂ ਪਰਸੋਂ ਪਰਸੋਂ ਚੌਥੇ ਚਾਲੀ ਦਿਨ ਦਾ ਹੋਇਆ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਗਿਆ ਸੀ, ਮੈਨੂੰ ਯਾਦ ਆਇਆ ਵੀ ਅਨਮੋਲ ਵੀ ਇੱਥੇ ਬੈਠਦਾ।
ਹਾਂਜੀ ਹਾਂਜੀ ਹਾਂਜੀ।
ਮੈਂ ਉਹਦੀ ਵੀਡੀਓ ਨਹੀਂ ਪਾਈ, ਸ਼ਾਇਦ ਅਨਮੋਲ ਨੇ ਪਾਈ ਹੋਵੇ ਨਾ ਪਾਈ ਹੋਵੇ ਮੈਨੂੰ ਨਹੀਂ ਪਤਾ, ਬਾਈ ਦੇ ਪੇਜ ਤੇ ਆਈ ਹੋਵੇ ਨਾ ਹੋਵੇ ਮੈਨੂੰ ਨਹੀਂ ਪਤਾ, ਠੀਕ ਆ।
ਓਕੇ ਓਕੇ।
ਮੈਂ ਉੱਥੇ ਗਿਆ, ਜੋ ਸਾਡੀ ਸ਼ਰਧਾ ਸੀ ਅਸੀਂ ਸੇਵਾ ਕੀਤੀ ਹੈ। ਅਨਮੋਲ ਨੂੰ ਮੇਰੀ ਅਨਮੋਲ ਨੂੰ ਮੇਰਾ ਬੇਟਾ ਚੁਕਾ ਕੇ ਫੋਟੋ ਕਰਵਾਈ ਹੈ, ਚਾਲੀ ਦਿਨਾਂ ਉਹਨੂੰ ਘਰੋਂ ਬਾਹਰ ਕੱਢਿਆ। ਮੈਂ ਚਾਹੁੰਦਾ ਵੀ ਉਹ ਉਹਦੇ ਵਰਗਾ ਬਣੇ ਯਾਰ।
ਹਾਂਜੀ।
ਕਿ ਮੈਂ ਮੈਂ ਠੇਕੇ ਤੇ ਲੈ ਜਾਂਦਾ, ਮੈਨੂੰ ਦੱਸ ਤੂੰ ਠੇਕੇ ਤੇ ਲੈ ਜਾਂਦਾ ਵੀ ਆਹ ਪੂਰੀ ਬੋਤਲ ਪੀਂਦਾ ਹੈ, ਆਹ ਪੂਰੀਆਂ ਲਾਈਨਾਂ ਲਾਉਂਦਾ ਹੈ, ਆਹ ਪੂਰਾ ਸਨਿਫ ਕਰਦਾ ਹੈ, ਆਹ ਪੂਰਾ ਇੰਜੈਕਟ ਕਰਦਾ, ਇਹ ਤੋਂ ਗੁੜਤੀ ਦਵਾ ਕੁਝ ਹੋਊਗਾ?
ਸਹੀ ਗੱਲ ਆ ਜੀ, ਸਹੀ ਗੱਲ।
ਲੌਜੀਕ ਨਹੀਂ ਬਣਦਾ। ਤੁਸੀਂ ਓਵਰਸੀਜ਼ ਬੈਠ ਕੇ ਜੋ ਮੂੰਹ ਚ ਆਉਂਦਾ ਬਕੀ ਜਾਂਦੇ ਹੋ, ਬਕੀ ਜਾਂਦੇ ਹੋ। ਸਵਾਦ ਤਾਂ ਇੱਥੇ ਬੈਠ ਕੇ ਗੱਲ ਕਰੋ ਨਾ ਭਾਜੀ।
ਬਿਲਕੁਲ ਭਾਜੀ। ਭਾਜੀ ਕਈ ਹੁੰਦੇ ਨੇ ਪੱਤਰਕਾਰ।
ਤੁਸੀਂ ਇੱਥੇ ਬੈਠ ਕੇ ਬਾਹਰ ਵਾਲੇ ਮਿਨਿਸਟਰ ਨੂੰ ਗਾਲਾਂ ਕੱਢ ਰਹੇ ਹੋ, ਕਿਸੇ ਨੂੰ ਕੋਈ ਫਰਕ ਹੈ?
ਹਾਂਜੀ, ਪਰ ਨੋ, ਨੈਵਰ।
ਪਾਕਿਸਤਾਨ ਦੇ ਐਮ ਐਲ ਐਮ ਪੀ ਨੂੰ, ਐਮ ਐਲ ਏ ਨੂੰ, ਪ੍ਰਧਾਨ ਮੰਤਰੀ ਨੂੰ ਤੂੰ ਇੱਥੇ ਬੈਠਾ ਬਾਈ ਗਾਲਾਂ ਕੱਢਦਾ, ਕੋਈ ਫਰਕ ਹੈ?
ਨਹੀਂ ਨਹੀਂ।
ਕੋਈ ਫਰਕ ਤਾਂ ਨਹੀਂ ਹੈਗਾ। ਤੂੰ ਆਪਣੇ ਕੰਮ ਕਰ ਰਹੇ ਹੋ, ਆਪਣਾ ਕੰਮ ਕਰ ਰਹੇ। ਗੱਲ ਕੀ ਹੈ ਵੀ ਤੁਸੀਂ, ਮੈਂ ਇਹ ਵੀ ਗੱਲ ਕਹਿਣਾ ਔਨ ਏਅਰ ਕਹਿ ਕੇ, ਜਿਹਨੂੰ ਵੀ ਲੱਗਦਾ ਮੇਰੇ ਨਾਲ ਗੱਲ ਕਰ ਲਵੇ, ਡਿਬੇਟ ਕਰ ਲਵੇ।
ਹੂੰ।
ਤੁਸੀਂ ਆਏ ਹੋ, ਤੁਸੀਂ ਕਾਪੀ ਰੱਖੀ ਹੈ, ਚਲੋ ਹਰੇਕ ਬੰਦਾ ਇਦਾਂ ਗੱਲ ਕਰਦਾ, ਠੀਕ ਹੈ।
ਹਾਂਜੀ।
ਤੁਸੀਂ ਇਹ ਗੱਲ ਦੱਸੋ ਵੀ ਮੈਂ ਤੁਹਾਨੂੰ ਕਿਹਾ ਵੀ ਆਹ ਕੁਐਸਚਨ ਪੁੱਛੀ ਨਾ ਪੁੱਛੀ।
ਨਹੀਂ, ਬਿਲਕੁਲ ਨਹੀਂ, ਰਿਐਲਿਟੀ ਆ, ਸਹੀ ਗੱਲ ਹੈ ਜੀ।
ਮੈਂ ਫੋਟੋ ਅੱਗੇ ਮੈਂ ਫੋਟੋ ਅੱਗੇ ਬੈਠਾ, ਮੈਂ ਅੱਜ ਤੱਕ ਕਿਸੇ ਵੀ ਪੱਤਰਕਾਰ ਨੂੰ ਜਾਂ ਕਿਸੇ ਬਲੌਗਰ ਨੂੰ ਕਿਹਾ ਮੇਰੇ ਤੋਂ ਯਾਰ ਆਹ ਸਵਾਲ ਨਾ ਪੁੱਛੀ, ਯਾਰ ਉਹ ਕਰਨ ਦਾ ਸਵਾਲ ਆਇਆ, ਜੋ ਲੋਕਾਂ ਦੇ ਮਨ 'ਚ ਉਹ ਅਗਲਾ ਕੱਢਣਾ ਚਾਹੁੰਦਾ, ਤੇ ਜਿਹੜੀਆਂ ਗੱਲਾਂ ਮੇਨ ਨੇ ਜੀ ਉਹੀ ਰੋਕਤੀਆਂ ਤੇ ਫਿਰ ਫਾਇਦਾ ਕੀ ਹੋਇਆ?
ਬਿਲਕੁਲ ਬਿਲਕੁਲ। ਹਾਂਜੀ। ਨਹੀਂ ਨਹੀਂ ਭਾਜੀ, ਇਹ ਤਾਂ ਤੁਹਾਡਾ ਮੈਂ ਬਹੁਤ ਵੱਡਾ ਐਪਰੀਸ਼ੀਏਟ, ਧੰਨਵਾਦੀ ਹਾਂ।
ਤੁਹਾਨੂੰ ਆਂਦੇ ਇਹੀ ਗੱਲ ਕਹੀ ਨਾ ਭਾਜੀ, ਜੋ ਤੁਹਾਡੇ ਦਿਲ 'ਚ ਆ ਤੁਸੀਂ ਦਿਖਾਓ।
ਹਾਂਜੀ, thank you ਭਾਜੀ।
ਮੈਂ ਇਹ ਵੀ ਅਰਦਾਸ ਕਰਦਾ ਤੇਰੇ ਵਰਗੇ ਭਰਾ ਹੋਰ ਹੋਣ ਜਿਹੜੇ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਣ, ਜੋ ਲੋਕਾਂ ਦੀ ਨੀਡ ਹੈ। ਦੇਖੋ ਸੇਵਾ ਕਰਦੇ ਆ ਨਾ, ਸੇਵਾ ਤੇ ਦਾਗ ਲੱਗਣੇ ਲੱਗਣੇ ਨੇ, ਵੀ ਲੱਗਣੇ ਦਾਗ।
ਮੈਂ ਤਾਂ ਭਾਜੀ ਮੇਨ ਮੇਰਾ ਮੋਟਿਵ ਇਹ ਸੀਗਾ ਵੀ ਤੁਹਾਨੂੰ ਬਹੁਤ ਲੋਕ, ਮੇਰਾ ਇਹ ਮੋਟਿਵ ਸੀ ਤੁਹਾਡੀ ਪੋਜ਼ਿਟਿਵਿਟੀ ਦਿਖਾਈ ਜਾਵੇ ਵੀ ਬੰਦਾ ਇੱਕ ਪਾਸਾ ਤਾਂ ਦਿਖਾਈ ਨਹੀਂ ਰਹੇ ਲੋਕ
ਬਾਈ ਬਾਈ ਮੇਰੀ ਗੱਲ ਸੁਣੋ, ਨੈਗੇਟਿਵ ਕਰਨ ਨੂੰ ਜੋ ਮਰਜ਼ੀ ਕਰੀ ਜਾਣ, ਮੇਰੇ ਮੋਟੇ ਹੋਣ ਦਾ, ਮੇਰੇ ਛੋਟੇ ਹੋਣ ਦਾ, ਮੇਰੇ ਕੱਦ ਘੱਟ ਵੱਧ ਹੋਣੇ, ਕਿਸੇ ਦਾ ਕੀ ਫਰਕ ਹੈ ਭਾਜੀ?
ਗਲਤ ਪਾਸੇ ਨੂੰ ਲੈ ਕੇ ਜਾ ਰਹੇ ਨੇ, ਤੇ ਉਹਦੇ ਵਿੱਚ ਗੁਰੂ ਸਾਹਿਬ ਨੇ ਇਹ ਚੀਜ਼ਾਂ ਕਿਹਾ
ਕਿਸੇ ਨੂੰ ਕੀ ਫਰਕ ਹੈ? ਮੇਰੇ ਕੰਮ ਕਰਨ ਦਾ ਮੇਰਾ ਫਰਕ ਹੈ। ਜੇ ਮੈਂ ਇਕੱਲਾ ਬੰਦਾ ਹਟਦਾ, ਪਹਿਲਾਂ ਤਾਂ ਮੇਰੇ ਨਾਲ ਵੀਹ ਪੱਚੀ ਜਾਣੇ ਨਾਲ ਜੁੜੇ ਹੋਏ ਨੇ ਐਜ਼ ਅ ਜੌਬ।
ਜੋ
ਸਭ ਤੋਂ ਵੱਧ ਗੱਲ ਹੁੰਦੀ ਹੈ ਕਿਸੇ ਨੂੰ ਕਿਰਤ ਕਰਨਾ।
ਕਿਰਤ ਕਰਕੇ।
ਆ ਗੁੜੀਆ ਬੈਠੀ ਹੈ ਮੇਰੇ ਨਾਲ ਹਨਾ, ਐਵੇਂ ਦੀਆਂ ਛੇ ਸੱਤ ਕੁੜੀਆਂ ਨੇ, ਭੈਣ ਬਣਾ ਕੇ ਗੱਲਬਾਤ ਕਰਦੇ, ਠੀਕ ਹੈ।
ਹਾਂਜੀ ਹਾਂਜੀ।
ਭੈਣ ਇਹਦੀ ਪ੍ਰੋਬਲਮ ਮੇਰੀ ਪ੍ਰੋਬਲਮ ਆ, ਇਹਦੀ ਇਹਦੀ ਪ੍ਰੋਬਲਮ ਮੇਰੀ ਪ੍ਰੋਬਲਮ ਆ, ਠੀਕ ਹੈ।
ਮੈਂ ਦੇਖਿਆ ਮਾਹੌਲ ਬਹੁਤ ਵਧੀਆ, ਮੈਂ ਕਹਿ ਕੇ ਹਟਿਆ।
ਆ ਮੁੰਡੇ ਨੇ ਮੇਰੇ ਨਾਲ ਸੋਲਾਂ ਸਤਾਰਾਂ ਜਾਣੇ ਨੇ, ਇਹਨਾਂ ਦੀ ਪ੍ਰੋਬਲਮ ਮੇਰੀ ਪ੍ਰੋਬਲਮ ਆ। ਇਹ ਮਾੜੀ ਮੋਟੀ ਗੱਲ ਆ ਭਾਜੀ? ਮੈਂ ਕਹਾਂ ਵੀ ਇਹਨੂੰ ਅੱਜ ਪ੍ਰੋਬਲਮ ਆ ਗਈ, ਇਹਦਾ ਐਕਸੀਡੈਂਟ ਹੋ ਗਿਆ, ਮੈਂ ਕਹਿਣਾ ਚੱਲੋ ਇਹ ਮੁੰਡਾ ਦੂਜਾ ਰੱਖ ਲਾਂਗੇ, ਇਹ ਫਿਰ ਇਨਸਾਨੀਅਤ ਹੈ?
ਬਿਲਕੁਲ ਬਿਲਕੁਲ, ਉਹੀ ਤਾਂ ਗੱਲ ਆ। ਹਾਂਜੀ,
ਇਹ ਤਾਂ ਫਿਰ ਤੁਸੀਂ ਇਕੱਲੇ ਕੈਮਰੇ ਤੇ ਹੋ, ਤੁਸੀਂ ਇਕੱਲੇ।
ਮੈਂ ਦੇਖਿਆ ਤੁਸੀਂ ਨਾ ਜਾ ਕੇ ਨਾਲ ਖੜਦੇ ਹੋ,
ਮੈਂ ਕਿਹਾ ਜੀ ਇਕੱਲੇ ਇਕੱਲੇ ਬੰਦੇ ਨੂੰ ਤੁਸੀਂ ਪੁੱਛੋ, ਕੋਈ ਪੁਲਿਸ ਦਾ ਕੰਮ ਹੋਵੇ, ਕੋਈ ਮੈਡੀਕਲ ਕੰਮ ਹੋਵੇ ਜਾਂ ਕੁਛ, ਕਿਉਂ ਨਹੀਂ ਕਰਾਂਗੇ?
ਮੈਨੂੰ ਪਤਾ ਹੈ ਭਾਜੀ।
ਉਹ ਸਾਰਾ ਦਿਨ ਮੇਰੇ ਲਈ ਕਿੰਨੀ ਤਨਖਾਹ ਹੋਊਗੀ ਇੱਕ ਬੰਦੇ ਦੀ? ਤਿੰਨ ਸੌ, ਚਾਰ ਸੌ, ਪੰਜ ਸੌ ਪਰ ਡੇ।
ਅਹ ਹਾਂਜੀ,
ਪੰਜਾਬ 'ਚ ਪੰਦਰਾਂ ਹਜ਼ਾਰ ਹੀ ਚੱਲਦੀ ਹੈ ਐਵਰੇਜ, ਐਵਰੇਜ ਪੰਦਰਾਂ ਹਜ਼ਾਰ ਚੱਲਦੀ ਹੈ ਉਰੇ, ਆਵਰਲੀ ਨਹੀਂ, ਇੱਥੇ ਪੰਦਰਾਂ ਹਜ਼ਾਰ ਰੁਪਏ ਚੱਲਦੀ ਹੈ।
I think ਆਵਰਲੀ ਤਾਂ ਨਹੀਂ ਦਿੰਦੇ
ਕਿਸੇ ਦੀ ਇਹਨਾਂ ਚੋਂ ਵੀਹ ਵੀ ਹੈ, ਕਿਸੇ ਦੀ ਚੌਦਾਂ ਵੀ ਹੋ ਸਕਦੀ ਹੈ, ਬਾਕੀ ਇਨਸੈਂਟਿਵ ਹੈ।
ਸੋ
ਪੰਜ ਸੌ ਪਿੱਛੇ ਉਹ ਬੰਦੇ ਮੇਰੇ ਲਈ ਨੌ ਵਜੇ ਤੋਂ ਲੈ ਕੇ ਰਾਤ ਅੱਠ ਵਜੇ ਤੱਕ ਖੜੇ ਹੁੰਦੇ ਨੇ। ਕੀ ਉਹਨਾਂ ਦਾ ਬੱਚਾ ਕੱਲ੍ਹ ਨੂੰ ਬਿਮਾਰ ਹੁੰਦਾ ਹੈ, ਕਿ ਉਹਨਾਂ ਦੀ ਮੰਮੀ ਬਿਮਾਰ ਹੁੰਦੀ ਹੈ, ਜਾਂ ਉਹਨਾਂ ਨੂੰ ਕੋਈ ਥਾਣੇ ਕੰਮ ਨੇ, ਮੇਰਾ ਫਰਜ਼ ਨਹੀਂ ਬਣਦਾ ਕਿ ਮੇਰਾ ਫਰਜ਼ ਬਣਦਾ ਇਹਨੂੰ ਕੱਢ ਦੇ ਯਾਰ, ਉਹਨੇ ਕੰਮ ਨਹੀਂ ਮਿਲਿਆ।
ਤੁਹਾਡਾ ਫਰਜ਼ ਹੈ ਬਿਲਕੁਲ। ਇਹ ਤਾਂ ਭਾਜੀ ਤੁਹਾਡਾ ਬੜੱਪਨ ਆ, ਬਹੁਤ ਚੰਗੀ ਸੋਚ।
ਵੀਰੇ ਜੇ ਕੁਝ ਚੰਗੇ ਕਰਦੇ ਤਾਂ ਇੱਥੇ ਤੱਕ ਪਹੁੰਚ ਗਏ।
ਚਲੋ ਜੀ ਭਾਜੀ, ਬਹੁਤ ਤੁਹਾਨੂੰ।
ਮੈਂ ਕਹਿੰਦਾ ਵੀ ਬਹੁਤ ਕੁਝ ਮਹਾਰਾਜ ਨੇ ਦਿੱਤਾ, ਬਹੁਤ ਕੁਝ ਦਿੱਤਾ, ਜੋ ਅਸੀਂ ਸੋਚ ਵੀ ਨਹੀਂ ਸਕਦੇ ਸੀ ਨਾ, ਉਹ ਵੀ ਕੁਝ ਦਿੱਤਾ। ਸਾਡਾ ਇੱਕ ਹੁਣ ਗੱਲਾਂ ਕਰਨ ਦੇ ਸ਼ਰੀਕੇ ਬਾਈ ਦੀ, ਮੈਂ ਕਿਸੇ ਦਾ ਫੋਨ ਫੜਿਆ ਸੀਗਾ, ਉਦੋਂ ਚੱਲਦਾ ਸੀਗਾ ਫੋਨ, ਦੇਖੀਆਂ ਵੀਡੀਓ ਕਿੰਨੀ ਚੱਲਣੀ ਹੈ, ਉਦੋਂ ਨਾ ਫੋਨ ਚੱਲਦਾ ਸੀਗਾ ਮੇਰੇ ਹਿਸਾਬ ਨਾਲ ਉਹ ਬਟਨਾਂ ਜਿਹੇ ਵਾਲਾ।
ਹਾਂਜੀ ਭਾਜੀ। ਹੂੰ।
ਮੈਂ ਕਿਹਾ ਚਾਚਾ ਦਿਖਾਈ ਮਾੜਾ ਜਿਹਾ, ਉਹ ਕਹਿੰਦਾ ਤੂੰ ਸਿੱਟ ਦੇਂਗਾ, ਬਹੁਤ ਮਹਿੰਗਾ ਹੁੰਦਾ,
ਹੂੰ ਹੂੰ ਅੱਛਾ।
ਤੂੰ ਸਿੱਟ ਦੇਂਗਾ, ਬਹੁਤ ਮਹਿੰਗਾ ਹੁੰਦਾ। ਆ ਮਹਾਰਾਜ ਦੀ ਕਿਰਪਾ ਨਾਲ ਚਲੋ ਗੱਲ ਕਰਨੀ ਹੈ।
ਉਦੋਂ ਤੁਸੀਂ ਮਤਲਬ ਅਹ, ਕਿੱਡੇ ਕੁ ਸੀਗੇ?
ਉਦੋਂ ਡਰੱਗੀ ਸੀ ਆਪਾਂ ਪੂਰੇ।
ਅਡਲਟ ਸੀ ਮਤਲਬ?
ਹਾਂ, ਮੈਂ ਤੂੰ ਉਹਨੂੰ ਜੁਗਾ ਜਵਾਕ ਮੈਨੂੰ ਕਹਿ ਲਓ ਯਾਰ ਫੋਨ ਵਧੀਆ ਦਿਖਾ ਦੇ, ਦਿਖਾਉਣ ਨੂੰ ਕੀ ਹੋਊਗਾ, ਕੁਝ ਹੋ ਤਾਂ ਨਹੀਂ ਹੋਊਗਾ।
ਹਾਂ, ਨੈਵਰ।
ਆਪਾਂ ਕਵਾਂਗੇ ਨਾ ਯਾਰ ਸਕਾ। ਇਹ ਹੁੰਦਾ ਟਾਈਮ ਟਾਈਮ ਦੀ ਗੱਲ।
ਟਾਈਮ।
ਉਹੀ ਬੰਦਾ ਉਸ ਤੋਂ ਬਾਅਦ ਇਹ ਗੱਲ ਕਹਿਣ ਲੱਗਿਆ ਹੋਇਆ ਵੀ ਯਾਰ ਉਹ ਮੇਰੇ ਰਿਸ਼ਤੇਦਾਰ ਨੇ, ਮਾੜਾ ਜਿਹਾ ਉਹਨਾਂ ਦਾ ਫੋਨ ਚੁੱਕ ਲੈ, ਆ ਤੇਰਾ ਸਟਾਫ ਚੁੱਕਦਾ ਨਹੀਂ। ਏਦਾਂ ਟਾਈਮ ਦੇ ਨਾਲ ਪੈਸਾ ਬਹੁਤ ਕੁਛ ਹੈ ਵੀਰੇ, ਬਹੁਤ ਕੁਛ ਹੈ ਪੈਸਾ। ਮੈਂ ਸਹੀ ਗੱਲ ਕਹਿਣਾ, ਇਨਸਾਨੀਅਤ ਤੋਂ ਲੋਕਾਂ ਨੇ ਉੱਪਰ ਦਿੱਤਾ ਹੋਇਆ ਪੈ।
ਭਾਜੀ, ਪਰ ਤੁਹਾਡੇ ਤੋਂ ਐਂ ਲੱਗਦਾ ਵੀ ਪੈਸੇ ਤੋਂ ਉੱਤੇ ਵੀ, ਤੁਹਾਡੇ ਕੰਮਾਂ ਨੂੰ ਦੇਖ ਕੇ ਐਂ ਲੱਗਦਾ ਪੈਸੇ ਤੋਂ ਉੱਤੇ ਵੀ ਕੁਝ ਬੈਠਾ।
ਵੀਰੇ ਮੇਰੀ ਗੱਲ ਸੁਣੋ, ਜਦੋਂ ਆਪਣਾ ਕੰਮ ਫੁੱਲਫਿਲ ਹੋ ਗਿਆ, ਮੇਰੀ ਡਿਜ਼ਾਇਰ ਸੀਗੀ ਥਾਰ ਲੈਣ ਦੀ, ਆਪਾਂ ਲੈ ਲਈ, ਠੀਕ ਹੈ। ਕਿਤੇ ਤਾਂ ਮਨ ਖੜੂ ਜਾ ਕੇ ਕਿ ਰੋਜ਼ ਅੱਜ ਅੱਜ ਆਹ ਚੀਜ਼ ਪਸੰਦ, ਅੱਜ ਆਹ ਲੈਣੀ ਹੈ, ਕੱਲ ਆਹ ਪਸੰਦ, ਫਿਰ ਤਾਂ ਆਪਾਂ ਇਸੇ ਪਿੱਛੇ ਚੱਲੀ ਜਾਵਾਂਗੇ। ਜੇ ਕਿਸੇ ਦੇ ਕੰਮ ਆਵਾਂਗੇ।
ਨਹੀਂ, ਸਹੀ ਗੱਲ ਹੈ।
ਹੁਣ ਇਸ ਟਾਈਮ ਵੀ ਐਟ ਪ੍ਰੈਜ਼ੈਂਟ ਸਾਡੇ ਕੋਲ ਵੀਹ ਤੋਂ ਪੱਚੀ ਪਰਿਵਾਰ ਚੱਲਦੇ ਨੇ ਜਿਹੜੇ ਸਿਰਫ ਰਾਸ਼ਨ ਦੇ ਨੇ, ਉਹਨਾਂ ਨੂੰ ਦੋ ਸਾਲ ਹੋ ਗਿਆ, ਠੀਕ ਹੈ।
ਅੱਛਾ ਜੀ। ਅੱਛਾ ਜੀ।
ਅਸੀਂ ਦੋ ਸਾਲ ਤੋਂ ਐ ਨਹੀਂ ਵੀ ਇੱਕ ਵਾਰੀ ਕਿਸੇ ਨੂੰ ਥੈਲੀ ਫੜਾਈ, ਆਟੇ ਦੀ ਫੋਟੋ ਪਾਤੀ ਤੇ ਵਾਇਰਲ ਕਰਤੀ, ਨਹੀਂ। ਉਹਨਾਂ ਦੇ ਘਰਾਂ 'ਚ ਚੱਲਿਓ ਤੁਸੀਂ ਜਿੱਦਣ ਮੇਰੇ ਨਾਲ ਚੱਲਣਾ, ਜਿਹੜੇ ਬੱਚਿਆਂ ਦੀ ਅਸੀਂ ਫੀਸਾਂ ਭਰਦੇ ਹਾਂ ਉਹਨਾਂ ਦੇ ਘਰੇ ਚੱਲਿਓ ਜਿੱਦਣ ਮੇਰੇ ਨਾਲ ਚੱਲਣਾ, ਜਿਹੜੇ ਬੱਚੇ ਜਿਨ੍ਹਾਂ ਦੀ ਅਸੀਂ ਦਵਾਈਆਂ ਲੈ ਕੇ ਦਿੰਦੇ ਹਾਂ ਉਹਨਾਂ ਦੇ ਘਰੇ ਜਦੋਂ ਚੱਲਣਾ।
ਹਾਂਜੀ ਭਾਜੀ।
ਦੋ ਦੋ ਤਿੰਨ ਤਿੰਨ ਸਾਲ ਤੋਂ ਕੇਸ ਨੇ।
ਹਾਂਜੀ।
ਤੁਹਾਡੀ ਵੀਡੀਓ ਥੱਲੇ ਮੈਂ ਇਹ ਗੱਲ ਕਹਿਣਾ, ਤੁਸੀਂ ਮੇਰੇ ਏਰੀਏ ਦੇ ਹੋ, ਪਹਿਲ ਦੇ ਹੋ ਨਾ ਤੁਸੀਂ, ਹਲਕਾ ਪਹਿਲ, ਹਲਕਾ ਪਹਿਲ 'ਚ ਹੀ ਆ ਜਾਂਦਾ, ਰਸੂਲੜਾ ਪਿੰਡ ਆ ਤੁਹਾਡਾ।
ਹਾਂਜੀ, ਮੈਂ ਖੰਨ ਖੰਨੇ ਦਾ, ਰਸੂਲੜਾ ਪਿੰਡ ਆ।
ਬੰਦਾ ਕਮੈਂਟ ਕਰ ਦਵੇ, ਇੱਕ ਵੀ ਬੰਦਾ ਤੁਹਾਡੇ ਥੱਲੇ ਕਮੈਂਟ ਕਰੇ, ਮੈਂ ਉਹਨੂੰ ਗੁਣਾ ਸੌ ਨਾ ਕਰਕੇ ਦਊਂਗਾ, ਗੁਣਾ ਸੌ ਨਾਲ ਵੀ ਸੇਠੀ ਨੇ ਮੇਰੇ ਤੋਂ ਪੰਜ ਹਜ਼ਾਰ ਮੰਗਿਆ ਸੀ।
ਹਾਂਜੀ। ਹਾਂਜੀ।
ਕੁਝ ਬੰਦੇ ਕਹਿੰਦੇ ਨਾ ਵੀ ਇਹ ਡੋਨੇਸ਼ਨ ਦੇ ਬਾਹਰੋਂ ਪੈਸੇ ਆਉਂਦੇ ਨੇ।
ਹਾਂਜੀ। ਹਾਂਜੀ।
ਇੱਕ ਬੰਦਾ ਇਹ ਗੱਲ ਦਾ ਕਮੈਂਟ ਕਰ ਦਵੇ ਵੀ ਹਨੀ ਨੇ, ਮੈਂ ਸ਼ਰੇਆਮ ਕਹਿਣਾ ਵੀ ਮੈਂ ਕਿਸੇ ਤੋਂ ਪੰਜ ਹਜ਼ਾਰ ਰੁਪਇਆ ਮੰਗਿਆ ਹੋਵੇ ਵੀ ਮੈਂ ਆਹ ਲੈਂਟਰ ਪਵਾਉਣਾ, ਮੈਨੂੰ ਪੰਜ ਹਜ਼ਾਰ ਰੁਪਇਆ ਦੇ ਦੇ, ਉਹ ਸਿਰਫ ਕਮੈਂਟ ਕਰ ਦਵੇ, ਮੈਂ ਪੱਤਰਕਾਰ ਸਾਹਿਬ ਗੁਣਾ ਸੌ ਨਾ ਕਰਕੇ ਨਾ ਦੇਵਾਂ ਤਾਂ ਮੈਨੂੰ ਕਿਉਂ ਯਾਰ, ਜਦ ਮੰਗੇ ਹੀ ਨਹੀਂ।
ਨਹੀਂ ਨਹੀਂ, ਵਧੀਆ ਤੁਸੀਂ ਕਹਿ ਰਹੇ ਹੋ। ਹੂੰ।
ਦੂਜਾ ਪਾਸਾ ਇਹ ਹੈ, ਤੈਨੂੰ ਮੈਂ ਚੰਗਾ ਲੱਗਦਾ, ਮੈਨੂੰ ਅਨਮੋਲ ਮਾਲਾ ਚੰਗਾ ਲੱਗਦਾ, ਸੁਣ ਲੈ ਗੱਲ, ਮੈਂ ਗਿਆ, ਮੈਂ ਦਸ ਵੀਹ ਹਜ਼ਾਰ ਜੋ ਸੀ ਉਹਨਾਂ ਨਾਲ ਸੇਵਾ ਕਰਿਆ, ਉਹ ਤਾਂ ਮੇਰੀ ਮਰਜ਼ੀ ਹੈ, ਉਹਨੇ ਤਾਂ ਨਹੀਂ ਮੈਨੂੰ ਬੁਲਾਇਆ।
ਹੂੰ। ਹਾਂਜੀ। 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 ਨਹੀਂ ਨਹੀਂ ਭਾਜੀ।
ਤੁਸੀਂ ਅੱਜ ਮੇਰੇ ਨਾਲ ਜੁੜ ਗਏ, ਤੁਹਾਨੂੰ ਮੇਰੇ ਕੰਮ ਸਟੇਟਸ ਦੇ ਦੇ ਸਹੀ ਲੱਗਦੇ ਨੇ, ਆਂਦੇ ਜਾਂਦੇ ਤੁਸੀਂ ਮੇਰੇ ਸਟਾਫ ਨੂੰ ਹਜ਼ਾਰ ਪੰਜ ਸੌ ਦੇ ਗਏ ਵੀ ਬਾਈ ਇਹ ਸੇਵਾ ਚ ਪਾ ਦੀ, ਤੁਹਾਨੂੰ ਸਟਾਫ ਨੇ ਤਾਂ ਨਹੀਂ ਮੰਗੇ।
ਹਾਂਜੀ। ਹੂੰ।
ਜੇ ਅਸੀਂ ਕਿਸੇ ਤੋਂ ਮੰਗੇ ਆ ਤਾਂ ਤੁਸੀਂ ਉਹ ਦੱਸੋ।
ਹਾਂ।
ਸੋ ਕਹਿਣ ਦਾ ਮਤਲਬ ਇਹ ਹੈ, ਜੇ ਆਪਾਂ ਨੂੰ ਲੋਕਾਂ ਨੇ ਪਿਆਰ ਦਿੱਤਾ ਹੈ, ਜੇ ਮੇਨ ਸਟਰੀਮ 'ਚ ਲਿਆਂਦਾ ਵਾ, ਫੈਨ ਫੋਲੋਇੰਗ ਕੀਤੀ, ਆਪਾਂ ਕਿਸੇ ਦੇ ਕੰਮ ਤਾਂ ਆਈਏ ਯਾਰ।
ਹਾਂ, ਕੰਮ ਆਈਏ ਮੇਨ ਮੋਟਿਵ ਇਹ ਹੈ।
ਪਰਿਵਾਰ 'ਚ ਕਿੰਨੇ ਜਾਣੇ ਹੋਣਗੇ? ਤਿੰਨ ਚਾਰ, ਇੱਕ ਵਾਈਫ, ਦੋ ਬੱਚੇ, ਇੱਕ ਮੰਮੀ, ਇੱਕ ਭਰਾ।
ਹਾਂਜੀ।
ਕੀ ਕਰਕੇ ਦੇ ਦਾਂਗੇ ਉਹਨਾਂ ਨੂੰ, ਕੀ ਬਣਾ ਦਾਂਗੇ ਉਹਨਾਂ ਨੂੰ?
ਹਾਂਜੀ, ਸਹੀ ਗੱਲ ਆ ਭਾਜੀ।
ਚਾਂਦੀ ਨੇ ਉਹ ਤਾਂ ਫਿਰ ਫਿਰ ਤਾਂ ਇੱਧਰ ਨੂੰ ਤਾਂ ਜਿੱਧਰ ਨੂੰ ਮਰਜ਼ੀ ਚੱਲੀ ਜਾ। ਉਹਨਾਂ ਦੇ ਪਰਿਵਾਰਾਂ 'ਚ ਵੀਰੇ ਜਾ ਕੇ ਦੇਖਿਓ, ਜਿਨ੍ਹਾਂ ਦੇ ਅੱਖਾਂ ਦੀ ਰੋਸ਼ਨੀ ਵੀ ਨਹੀਂ ਹੈਗੀ ਹੈਗੀ, ਠੀਕ ਹੈ, ਉਹਨਾਂ ਦੇ ਬੱਚੇ ਉਹਨਾਂ ਨੂੰ ਪੁੱਛਦੇ ਨਹੀਂ ਹੈਗੇ।
ਹਾਂਜੀ। ਹਾਂਜੀ।
ਇੱਕ ਕੇਸ ਆਏ ਜਿਹੇ ਨੇ, ਜੇ ਮੈਂ ਦੱਸਣ ਲੱਗ ਪਿਆ ਨਾ ਵੀਰੇ, ਤੂੰ ਮੰਨੇਗਾ ਵੀ ਉਹਨਾਂ ਦੀ ਇੰਨੀ ਕੋਈ ਇਨਸਲਟ ਹੋਣੀ ਆ, ਪੰਜਾਹ ਪੰਜਾਹ ਸੱਠ ਹਜ਼ਾਰ ਰੁਪਏ ਜਿਨ੍ਹਾਂ ਦੀ ਮੰਥਲੀ ਇਨਕਮ ਆਪਣੇ ਮਾਪੇ ਨੂੰ ਰਾਸ਼ਨ ਨਹੀਂ ਲੈ ਕੇ ਦੇ ਰਹੇ।
ਅੱਛਾ ਜੀ। ਕਮਾਲ ਦੇ ਲੋਕ ਨੇ ਭਾਜੀ।
ਜੇ ਕਿਸੇ ਨੂੰ ਸ਼ੱਕ ਹੋਵੇ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਦਿਖਾ ਦੂੰ ਵੀ ਆਹ ਪਰਿਵਾਰ ਹੈ, ਸਵਾ ਸਾਲ ਹੋ ਗਿਆ, ਸੱਠ ਹਜ਼ਾਰ ਰੁਪਏ ਬੰਦੇ ਦੀ ਮਹੀਨੇ ਦੀ।
ਅੱਛਾ ਭਾਜੀ, ਏਦਾਂ ਦੇ ਮਤਲਬ ਲੋਕ ਨੇ।
ਮੈਂ ਕਿਹਾ ਇਸ ਤੋਂ ਵੀ ਇਸ ਤੋਂ ਵੀ ਗਲਤ ਕੇਸ ਹੈਗੇ ਨੇ ਆਪਣੇ।
ਚਲੋ ਭਾਜੀ,
ਸਾਡੇ ਸਾਨੂੰ ਇੱਕ ਕਿੱਟ ਨਾਲ ਨਹੀਂ ਕੋਈ, ਸਾਨੂੰ ਅਸੀਂ ਜੇ ਕਿਸੇ ਦੀ ਬਾਂਹ ਫੜ ਲਈ, ਗੁਰੂ ਸਾਹਿਬ ਵਧਾਉਂਦੇ ਹੀ ਜਾਂਦੇ ਨੇ।
ਤੁਸੀਂ ਕਿਸੇ ਦਾ ਵਧੀਆ ਕਰ ਰਹੇ ਹੋ ਬਹੁਤ।
ਮੈਂ ਮੰਨ ਲਿਆ ਇੱਕ ਦੁਕਾਨ ਤੋਂ ਟ੍ਰਿਪਲ ਸਟੋਰੀ, ਟ੍ਰਿਪਲ ਸਟੋਰੀ ਤੋਂ ਵੇਅਰ ਹਾਊਸ, ਵੇਅਰ ਹਾਊਸ ਤੋਂ ਸ਼ੋਰੂਮ, ਸ਼ੋਰੂਮ ਤੋਂ ਅੱਗੇ।
ਸ਼ੋਰੂਮ ਤੇ।
ਮਹਾਰਾਜ ਨੂੰ ਜੇ ਸਹੀ ਆ ਤਾਂ ਹੀ ਇੱਥੇ ਤੱਕ ਪਹੁੰਚ। ਕਿੰਨੀਆਂ ਇਨਕੁਆਇਰੀਆਂ ਹੋਈਆਂ ਭਾਜੀ, ਕੁਛ ਨਿਕਲ ਕੇ ਆਇਆ ਅੱਗੇ?
ਹਾਂਜੀ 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 ਹਾਂਜੀ। ਤੁਹਾਡੇ ਤੇ ਪ- ਅੱਗੇ ਪਰਚਾ ਵੀ ਹੋਇਆ ਪਿੱਛੇ ਜੇ।
ਆ ਤਿੰਨ ਪਰਚੇ ਹੋਏ ਭਾਜੀ, ਕੁਛ ਨਿਕਲ ਕੇ ਆਇਆ ਭਾਜੀ?
ਤਿੰਨ ਹੋਏ।
ਇੱਥੇ ਜਾਇਜ਼ ਨਜਾਇਜ਼ ਚੱਲਦਾ, ਠੀਕ ਹੈ, ਪਰ ਜਿੰਨੀ ਵਾਰ ਵੀ ਮੈਂ ਪੁਲਿਸ ਅਫਸਰਾਂ ਦੇ ਸਾਹਮਣੇ ਗਿਆ, ਕਿਸੇ ਨੇ ਮੈਨੂੰ ਹੱਥ ਤੱਕ ਨਹੀਂ ਲਾਇਆ।
ਚੱਲਦਾ ਇਹ ਇਹ ਇੰਡੀਆ ਹੈ।
ਜਦੋਂ ਬੁਲਾਉਂਦੇ ਸੀ ਮੈਂ ਉਦੋਂ ਹੀ ਜਾਂਦਾ ਸੀ। ਉਹਨਾਂ ਨੂੰ ਪਤਾ ਹੈ ਵੀ ਇਹਦੀ ਗਲਤ ਬੰਦੇ।
ਵੀ ਇਹ ਗਲਤ ਬੰਦਾ ਨਹੀਂ ਹੈਗਾ।
ਮੇਰੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਗਲਤੀ ਰਹੀ ਹੈ ਵੀ ਡਿਸੀਜਨ ਗਲਤ ਬੰਦਿਆਂ ਨਾਲ ਲੈਣ,
ਹਾਂ, ਮੈਂ ਸ- ਮੈਂ ਸਮਝ ਸਕਦਾ, ਸਮਝ ਸਕਦਾ ਮੈਂ।
ਚੁਆਇਸ ਆਫ ਗਲਤ, ਮੰਨ ਲਓ ਸੁਸਾਇਟੀ ਗਲਤ, ਠੀਕ ਹੈ, ਉਹਨੂੰ ਫਰਕ ਕਿ ਉਹਦਾ ਰੰਗ ਤਾਂ ਛੱਡਿਆ ਜਾਣਾ ਸੀ ਨਾ। ਮੈਂ ਅੱਜ ਵੀ ਗੁਰੂ ਸਾਹਿਬ ਦਾ ਸ਼ੁਕਰ ਕਰਦਾ ਵੀ ਜੋ ਹੋਇਆ ਬਹੁਤ ਵਧੀਆ ਹੋਇਆ, ਕਿਉਂਕਿ ਮੈਨੂੰ ਸੇਧ ਆ ਗਈ ਵੀ ਮੇਰੇ ਲਈ ਕੰਮ ਹੈ।
ਹਾਂਜੀ, ਮੈਂ ਸ- ਸਮਝ ਸਕਦਾ।
ਇੱਕ ਕੰਮ ਹੈ ਭਾਜੀ, ਤੁਹਾਡੇ ਨਾਲ ਜ਼ਬਾਨ ਹੈ, ਅੱਜ ਸਤਾਰਾਂ ਤਰੀਕ ਹੈ, ਨੌਵਾਂ ਮਹੀਨਾ, ਤੁਹਾਡੇ ਨਾਲ ਜ਼ਬਾਨ ਹੈ, ਉਦੋਂ ਦੀ ਆਪਾਂ ਕੋਈ ਇੰਟਰਵਿਊ ਨਹੀਂ ਕੀਤੀ।
ਹਾਂਜੀ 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 ਭਾਜੀ। ਹਾਂਜੀ
ਇੱਕ ਕੰਮ ਹੈ, ਦੂਜੀ ਸੇਵਾ, ਸਾਡਾ ਤੀਜਾ ਕੋਈ ਕੰਮ ਹੀ ਨਹੀਂ ਭਾਜੀ। ਕੋਈ ਕੰਟਰੋਵਰਸੀ ਨਹੀਂ, ਕੋਈ ਕੁਛ ਨਹੀਂ, ਇੱਕ ਕੰਮ ਹੈ। ਜਿੰਨੇ ਕੁ ਬੰਦਿਆਂ ਨੂੰ ਰੁਜ਼ਗਾਰ ਦਵਾ ਹੋਇਆ ਜਾਂ ਜਿੰਨਿਆਂ ਨੂੰ ਵੀ ਸਟੈਂਡ ਕਰ ਚੁੱਕਿਆ। ਮੰਨ ਲਾ ਬੰਦੇ ਕੋਲ ਦਸ ਲੱਖ ਹੈ, ਠੀਕ ਹੈ, ਇਹਨੂੰ ਕੋਈ ਸਕੋਪ ਨਹੀਂ ਨਜ਼ਰ ਆ ਰਿਹਾ।
ਹਾਂਜੀ ਹਾਂਜੀ
ਅਸੀਂ ਇਹਨੂੰ ਕੰਮ ਕੋ ਕਰਕੇ, ਚਾਹੇ ਮੈਂ ਇਹ ਤੋਂ ਪੰਜਾਹ ਹਜ਼ਾਰ ਬਚਾ ਲਿਆ, ਮੈਂ ਸੇਵਾ ਨਹੀਂ ਕੀਤੀ, ਪੰਜਾਹ ਹਜ਼ਾਰ ਬਚਾ ਲਿਆ, ਪਰ ਇਹਨੂੰ ਮੇਨ ਸਟਰੀਮ ਚ ਪਾਤਾ, ਇਹਦੀ ਅਰਨਿੰਗ ਲੱਖ ਰੁਪਇਆ, ਸੱਤਰ ਹਜ਼ਾਰ, ਪੰਜਾਹ ਹਜ਼ਾਰ ਰੁਪਏ ਹੋਊਗੀ ਮਹੀਨੇ ਦੀ, ਠੀਕ ਹੈ।
ਹਾਂਜੀ ਹਾਂਜੀ ਹਾਂ, ਮੇਨ ਸਹੀ। ਹਾਂਜੀ, ਸੇਵਾ ਹੀ ਆ ਭਾਜੀ, ਇਹ ਸੇਵਾ ਹੀ ਆ।
ਇਹ ਸੇਵਾ ਨਹੀਂ? ਸੇਵਾ ਹੀ ਹੈ ਨਾ ਇਹ। ਬਸ ਅਸੀਂ ਇਦਾਂ ਦੇ ਚੀਜ਼ਾਂ ਕਰ ਰਹੇ ਹਾਂ ਵੀ ਉਹਦੇ ਪੈਰਾਂ ਤੇ ਸਟੈਂਡ ਆਪਾਂ ਕਰ ਰਹੇ ਹਾਂ।
ਉਹ ਆਪਦੇ ਬੱਚਿਆਂ ਲਈ ਕੁਛ ਖਾਣ ਨੂੰ ਲੈ ਕੇ ਜਾਊਗਾ।
ਇੱਕ ਅਸੀਂ ਕੀ ਕਰਨਾ ਸਿਸਟਮ ਭਾਜੀ, ਸਾਡੇ ਕੋਲ ਨਾ ਬਹੁਤ ਜ਼ਿਆਦਾ ਲੋਕ ਸਾਡੇ ਵਿਊਜ਼ ਦੇਖਦੇ ਨੇ, ਮੇਰਾ ਪੇਜ ਉਹ ਵਾਪਸ ਆ ਜਾਵੇ, ਆ ਜਾਣਾ, ਜਲਦੀ ਆ ਜਾਣਾ।
ਹਾਂਜੀ ਹਾਂਜੀ, I hope ਆਵੇ।
ਹਾਂ, ਇੱਕ ਕਸਟਮਰ ਕੇਅਰ ਸਾਡੇ ਕੋਲ ਪੈਲ ਗੁੜੀਆ ਬੈਠੀਆਂ ਹੁੰਦੀਆਂ ਨੇ ਬਰਾਬਰ, ਉਹਨਾਂ ਨੂੰ ਇੱਕ ਨੰਬਰ ਲਾਂਚ ਕਰਕੇ, ਮੇਰਾ ਤਾਂ ਇੱਕ ਸਿਮ ਫੋਨ ਹੀ ਲੱਗਣਾ ਨਾ, ਜਿੰਨੇ ਏਰੀਆ 'ਚ ਕਿਸੇ ਨੂੰ ਜੌਬ ਚਾਹੀਦੀ ਹੈ ਜਾਂ ਜਿਨ੍ਹਾਂ ਨੂੰ ਬੰਦੇ ਚਾਹੀਦੇ ਨੇ, ਦੋਨੇ ਚੀਜ਼ਾਂ ਹੋ ਗਈਆਂ।
ਹਾਂਜੀ ਹਾਂਜੀ ਭਾਜੀ। ਹਾਂ, ਚਾਹੀਦੀ ਆ। ਅਹ ਇਹ ਜਿਵੇਂ ਕੈਨੇਡਾ ਦੇ ਵਿੱਚ ਇੰਡੀਡ ਕਹਿੰਦੇ ਨੇ ਉਹਨੂੰ, ਓਕਣ ਤੁਸੀਂ ਸ਼ੁ- ਸ਼ੁਰੂ ਕਰਨਾ ਚਾਹੁੰਦੇ ਹੋ।
ਹਾਂ, ਸਮਝੇ ਗੱਲ ਮੇਰੀ? ਬਹੁਤ ਬੰਦੇ ਨੇ, ਹਾਂ, ਮੰਨ ਲਓ ਆ ਸਾਹਮਣੇ, ਹਾਂ, ਮੰਨ ਲਓ ਸਾਹਮਣੇ ਫੈਕਟਰੀ ਹੈ ਭਾਜੀ, ਠੀਕ ਹੈ, ਇਹਨੂੰ ਤੀਹ ਬੰਦਿਆਂ ਦੀ ਲੋੜ ਹੈ, ਇਧਰੋਂ ਬੰਦਿਆਂ ਨੂੰ ਜੌਬ ਦੀ ਲੋੜ ਹੈ, ਅਸੀਂ ਦੋਨਾਂ ਨੂੰ ਆਪਸ ਚ ਮਿਲਾ ਦੇਣਾ ਬਿਨਾਂ ਕਿਸੇ ਇੰਟਰਸਟ ਤੋਂ।
ਬਹੁਤ ਵਧੀਆ ਐਫਰਟਸ ਨੇ ਬਾਈ। ਹਾਂਜੀ ਹਾਂਜੀ, ਦੱਸੋ ਦੱਸੋ। ਵਾਹ ਜੀ ਵਾਹ ਭਾਈ ਜੀ, ਬਹੁਤ ਦਮ- ਦਿਮਾਗ
ਆਪਣਾ ਕੀ ਹੋ ਗਿਆ? ਸੇਵਾ ਹੋ ਗਿਆ ਨਾ। ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਕੁਛ ਤਾਂ ਉਹਨੂੰ ਮਿਲੂਗਾ, ਫੈਕਟਰੀ ਵਾਲਿਆਂ ਨੂੰ ਬੰਦੇ ਮਿਲ ਜਾਣਗੇ। ਨਾ ਤਾਂ ਅਸੀਂ ਉਹ ਤੋਂ ਰੁਪਈਆ ਲਈਏ ਤੇ ਨਾ ਅਸੀਂ ਉਹ ਤੋਂ ਰੁਪਈਆ ਲਈਏ, ਸਮਝੇ ਗੱਲ ਨੂੰ?
ਬਾ ਬਾ ਕਮਾਲ ਆ ਭਾਜੀ, ਇਹ ਤਾਂ ਜੋੜਨ ਦੀ ਗੱਲ ਹੈ।
ਜੇ ਜਦੋਂ ਜਦੋਂ ਆਹ ਦੋ ਹਜ਼ਾਰ ਪੱਚੀ ਚੜ੍ਹਨਾ, ਮਹਾਰਾਜ ਕਿਰਪਾ ਕਰੇ ਅਸੀਂ ਦੋ ਹਜ਼ਾਰ ਛੱਬੀ ਤੱਕ ਹਜ਼ਾਰ ਬੰਦੇ ਨੂੰ ਘੱਟੋ ਘੱਟ ਜੌਬ ਦਵਾਂਗੇ, ਘੱਟੋ ਘੱਟ।
ਜੌਬ।
ਭਾਜੀ ਗੱਲ ਸੁਣੋ, ਫੈਕਟਰੀ ਵਾਲਿਆਂ ਨੂੰ ਵੀਹ ਬੰਦੇ ਚਾਹੀਦੇ ਨੇ, ਉਹਨਾਂ ਨੂੰ ਜੌਬ ਚਾਹੀਦੀ ਹੈ, ਸਾਡਾ ਤਾਂ ਫੋਨ ਹੀ ਘੁੰਮਣਾ, ਕੁੜੀ ਨੇ ਡਿਟੇਲ ਹੀ ਲਿਖਣੀ ਹੈ ਵੀ ਰਸੂਲੜੇ ਤੋਂ ਮਰੀ ਨੂੰ ਭਾਈ ਬਟ ਜੌਬ ਚਾਹੀਦੀ ਹੈ, ਉਧਰੋਂ ਫੈਕਟਰੀ ਵਾਲਿਆਂ ਨੂੰ ਚਾਹੀਦੇ, ਸਾਡਾ ਤਾਂ ਕਾਲਿੰਗ ਹੋਣੀ ਹੈ ਨਾ।
ਹਾਂਜੀ ਹਾਂਜੀ, ਫਲਾਣਾ।
ਉਹ ਕੁੜੀਆਂ ਵੈਸੇ ਵੀ ਬੈਠੀਆਂ ਨੇ, ਕੰਮ ਕਰ ਰਹੀਆਂ ਨੇ, ਨਾਲ ਨਾਲ ਸੇਵਾ ਹੋ ਸੋ ਬਹੁਤ ਮਹਾਰਾਜ ਦੀ ਕਿਰਪਾ, ਇੱਧਰ ਪਾਸੇ ਲੱਗੇ ਰਹੀਏ, ਠੀਕ ਹੈ।
ਹੂੰ, ਸਹੀ ਗੱਲ ਹੈ।
ਤੁਹਾਡੇ ਵਰਗੇ ਭਰਾ ਆਉਂਦੇ ਰਹਿੰਦੇ ਆ।
ਹਾਂਜੀ ਭਾਜੀ।
ਸੋ ਜਿੰਨਾ ਕੁ ਵੀ ਹੋਊਗਾ, ਦੂਜਾ ਕੰਮ ਜਿਹੜਾ ਸਿਵਲ ਵਾਲਾ ਹਸਪੀਟਲ ਵਾਲਾ, ਅਸੀਂ ਉਹ ਬਹੁਤ ਜਲਦੀ ਕਰਨ ਜਾ ਰਹੇ ਹਾਂ, ਪਰ ਕਿਸੇ ਦੇ ਦਮ ਤੇ ਨਹੀਂ, ਗੁਰੂ ਸਾਹਿਬ ਦੇ ਦਮ ਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਤੁਹਾਨੂੰ ਪੈਸਿਆਂ ਵਾਲਾ ਫੰਡਾ ਕਲੀਅਰ ਕਰਤਾ।
ਅੱਜ ਭਾਜੀ ਮੈਂ ਨਾ ਬਸ ਸਿਰਫ ਤੁਹਾਡੀਆਂ ਹੀ ਸੁਣਨ ਆਇਆ ਸੀਗਾ।
ਸੇਵਾ ਸੇਵਾ ਤੇ ਸਭ ਨਹੀਂ ਨਹੀਂ ਸੇਵਾ ਤੇ ਸਾਡੇ ਸਾਹਮਣੇ ਕਿੰਨੇ ਵਿਊ, ਠੀਕ ਹੈ ਨਾ।
ਮੈਂ ਕਿਹਾ ਵੀ ਬਾਈ ਦੀਆਂ ਗੱਲਾਂ ਬਹੁਤ ਵਧੀਆ, ਪ੍ਰਭਾਵਿਤ ਆ ਮੈਂ ਤੁਹਾਤੋਂ।
ਸੇਵਾ ਮੇਰਾ ਭਰਾ, ਸੇਵਾ ਦੇ ਇਲਾਜ ਜਾਂ ਪੈਸਿਆਂ ਦਾ ਲੱਗਦਾ ਨਾ, ਉਹ ਤੇਰੀ ਵੀਡੀਓ ਤੇ ਕਹਿਤਾ ਵੀ ਥੱਲੇ ਕਮੈਂਟ ਕਰਦੇ ਵੀ ਕਿਸੇ ਤੋਂ ਪੰਜ ਸੌ ਜਾਂ ਹਜ਼ਾਰ ਵੀ ਫੋਨ ਕਰਕੇ ਮੰਗਿਆ ਹੋਵੇ।
ਹਾਂਜੀ,
ਕਿਉਂ ਮੰਗਣਾ ਭਾਜੀ?
ਜੇ ਕਿਤੇ ਜਾ ਕੇ ਵੀਡੀਓ ਬਣਨ ਦਾ ਦਮ ਰੱਖਦੇ ਆ ਤਾਂ ਉਹਦਾ ਇਲਾਜ ਕਰਾਉਣ ਦਾ ਵੀ ਦਮ ਰੱਖਦੇ, ਉਹਦਾ ਇਲਾਜ ਕਰਾਉਣ ਦਾ ਵੀ ਦਮ ਰੱਖਦੇ।
ਕਿਸੇ ਦੀ ਹੈਲਪ ਕਰ ਦਿਓ। ਤੇ ਭਾਜੀ, ਐਂਡ ਦੇ ਵਿੱਚ ਤੁਸੀਂ ਇੱਕ ਸੁਨੇਹਾ ਦੇ ਦਿਓ ਯੂਥ ਨੂੰ ਪਲੀਜ਼ ਦਿਓ।
ਸੁਨੇਹਾ ਬਸ ਮੇਰਾ ਭਰਾ ਇਹੀ ਆ, ਆਪਣੇ ਮਾਪਿਓ ਦਾ ਖਿਆਲ ਰੱਖੋ, ਜਿਹਦੇ ਨਾਲ ਤੁਸੀਂ ਵਿਆਹੇ ਹੋ ਤਾਂ ਜਿਹਦੇ ਨਾਲ ਵਿਆਹੇ ਹੋ ਉਹਦੀ ਕਦਰ ਕਰੋ, ਠੀਕ ਹੈ। ਜੇ ਤੁਸੀਂ ਕੁਝ ਨਹੀਂ ਕਰ ਸਕਦੇ, ਆਪਣੇ ਆਲੇ ਦੁਆਲੇ ਪਹਿਲਾਂ ਤਾਂ ਆਪ ਸਟੈਂਡ ਹੋਵੋ ਆਪਣੇ। ਜਦੋਂ ਤੱਕ ਤੁਹਾਡੇ ਕੋਲ ਜੇਬ 'ਚ ਪੈਸੇ ਆਉਣਗੇ, ਜਦੋਂ ਤੱਕ ਤੁਹਾਡੀ ਜੇਬ 'ਚ ਅਰਨਿੰਗ ਆਉਣ ਲੱਗ ਜੂਗੀ, ਤੁਹਾਡੀ ਆਪੇ ਇੱਜ਼ਤ ਵੱਧ ਜੂਗੀ। ਜੇ ਤੁਸੀਂ ਬਹੁਤੇ ਲੈਵਲ ਤੇ ਨਹੀਂ ਕਰ ਸਕਦੇ, ਆਲੇ ਦੁਆਲੇ ਦੋ ਚਾਰ ਘਰਾਂ ਦਾ ਜਾਂ ਕੁਝ ਵੀ ਜਿਹੜਾ ਲੋੜ ਆ, ਇਕੱਠੇ ਹੋ ਕੇ ਮਹੱਲੇ ਵਾਲੇ ਇੱਕ ਨੂੰ ਕੋਈ ਸਿਸਟਮ ਲਵਾ ਦਿਓ, ਜੇ ਕੋਈ ਨਹੀਂ ਕਰ ਸਕਦਾ, ਠੀਕ ਹੈ।
ਠੀਕ ਹੈ।
ਬਾਕੀ ਅਸੀਂ ਇਹ ਅਰਦਾਸ ਕਰਦੇ ਹਾਂ ਮਹਾਰਾਜ ਦੀ ਵੀ ਇਹ ਭਰਾ ਦਾ ਚੈਨਲ ਅੱਗੇ ਵਧੇ ਤੇ ਸਾਰੇ ਪਿਆਰ ਕਰਨ। ਧੰਨਵਾਦ ਤੁਹਾਡਾ।
ਹਾਂਜੀ, ਇਹ ਸਨ Honey Sethi ਜੀ, ਸਮਾਜ ਸੇਵੀ, ਜਿਨ੍ਹਾਂ ਦੇ ਆਪਾਂ ਵਡਮੁੱਲੇ ਵਿਚਾਰ ਸੁਣੇ। ਮਿਲਦੇ ਹਾਂ ਅਗਲੇ ਕਿਸੇ ਪੋਡਕਾਸਟ ਦੇ ਵਿੱਚ ਅਗਲੀ ਨਵੀਂ ਸ਼ਖਸੀਅਤ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਠੀਕ ਹੈ ਭਾਜੀ, thank you ਤੁਹਾਡਾ ਬਹੁਤ।
ਠੀਕ ਹੈ ਭਾਜੀ।